ਤੂੰ ਕਿ ਇਹਨੂੰ ਕੋਈ ਨਾ ਲੈ ਜਾਓ, ਕੋਈ ਨਾ ਸਾਂਭ ਸੰਭਾਈ ਕਰੋ ਤੇ ਅਸੀਂ ਦੀਵਾਲੀ ਦੇ ਦਿਨ ਵਾ, ਬਾਹਰੋਂ ਬਾਹਰ ਦਿਨ, ਤੂੰ ਕੁਲਦੀਪ ਘਰੇ ਰਹਿ।
ਦੀਵਾਲੀ ਦੇ ਦਿਨ ਆ, ਘਰੇ ਰਹਿ, ਘਰੇ ਸਫਾਈ ਕਰ, ਦੀਵਾਲੀ ਆ ਤੇ ਮਾਂ ਨੂੰ ਭਾਵੇਂ ਆਸ਼ਰਮ ਛੱਡਿਆ, ਮਾਂ ਨਹੀਂ ਜ਼ਰੂਰੀ ਆਪਾਂ।
ਮੈਨੂੰ ਤਾਂ ਇਹਨੇ ਆਈ ਕਿਹਾ ਸੀ, ਕਹਿੰਦੀ ਮੈਂ ਨਹੀਂ ਜਾਣ ਦੇਣੀ ਤੇ ਆਪਾਂ 15-15 ਦਿਨ ਸਾਂਭਾਂਗੇ। ਮੈਂ ਕਿਹਾ 15 ਦਿਨ ਪਹਿਲਾਂ ਤੂੰ ਲਾਇਆ, 15 ਦਿਨ ਫਿਰ ਮੈਂ ਲਾ ਆਉਂਗੀ।
ਹਾਂਜੀ।
ਵੀ ਜਾਂ ਮੈਂ ਆਪਦੇ ਕੋਲ 15 ਦਿਨ ਲੈ ਜਾਊਂਗੀ।
ਹਾਂਜੀ।
ਤੇ ਉਹ ਕੋਈ ਗੱਲ ਤੇ ਨਹੀਂ ਆਈਗੀ। ਹੈਲੋ।
ਭੈਣੇ, ਘਰ ਹੁੰਦੇ ਆ ਮਾਵਾਂ ਨਾਲ ਹਨਾ, ਧੀਆਂ ਦੇ ਘਰ ਮਾਵਾਂ ਨਾਲ ਹੁੰਦੇ ਆ ਹਨਾ। ਤੁਸੀਂ ਇੱਕੋ ਗੱਲ ਨਹੀਂ, ਤੁਸੀਂ ਇੱਕੋ ਗੱਲ ਕਹਿ ਰਹੇ, ਜਿਹੜੀਆਂ ਭੈਣਾਂ ਨੂੰ ਘਰੇ ਆਪਦੀ ਮਾਂ ਨਾ ਦਿਖੇ, ਉਹਨੂੰ ਘਰ ਵੱਢ ਖਾਣ ਨੂੰ ਪੈਂਦਾ ਵਾ। ਤੇ ਇਹ ਭੈਣ ਕਹਿ ਰਹੀ ਹੈ ਕਿ ਤੁਸੀਂ ਮਾਂ ਲੈ ਜਾਓ ਤੇ ਘਰ ਦੀ ਮਗਰੋਂ ਸਾਫ ਸਫਾਈ ਰੱਖੋ। ਘਰ ਜ਼ਰੂਰੀ ਹੈ, ਮਾਂ ਨਹੀਂ ਜ਼ਰੂਰੀ।
ਅੱਜ ਦੇ ਸਮੇਂ ਦੇ ਵਿੱਚ ਪਰਿਵਾਰਕ ਰਿਸ਼ਤੇ ਕਿਸ ਤਰ੍ਹਾਂ ਤਾਰ-ਤਾਰ ਹੋ ਰਹੇ ਨੇ, ਕਿਸ ਤਰ੍ਹਾਂ ਅੱਜ ਦੇ ਸਮੇਂ ਦੇ ਵਿੱਚ ਜੋ ਆਪਸੀ ਰਿਸ਼ਤੇ ਨੇ, ਜੋ ਪਰਿਵਾਰ ਹੁੰਦਾ ਉਹਨਾਂ ਦਾ ਖੂਨ ਕਿਸ ਤਰ੍ਹਾਂ ਸਫੇਦ ਹੋ ਚੁੱਕਿਆ ਹੈ, ਇਹ ਬਾਰੇ ਇੱਕ ਵੱਡੀ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਜੋ ਕਿ ਕੌਂਕੇ ਕਲਾਂ ਪਿੰਡ, ਜੋ ਕਿ ਲੁਧਿਆਣੇ ਜ਼ਿਲ੍ਹੇ ਦਾ ਇੱਕ ਪਿੰਡ ਹੈ, ਉੱਥੇ ਘਟੀ, ਜਿੱਥੇ ਕਿ ਬਾਬਾ ਰਤਨ ਦੇਵ ਸੇਵਾ ਸੁਸਾਇਟੀ ਤੋਂ ਵੀਰ ਜੱਗੀ ਪਹੁੰਚੇ ਆਪਣੀ ਟੀਮ ਦੇ ਨਾਲ, ਜਦੋਂ ਉਹਨਾਂ ਨੂੰ ਜਾਣਕਾਰੀ ਮਿਲੀ ਸੀ ਇੱਕ ਬਜ਼ੁਰਗ ਮਾਤਾ ਬਾਰੇ। ਪਰ ਇਸ ਪਿੰਡ ਦੇ ਵਿੱਚ ਪਹੁੰਚ ਕੇ ਜਦੋਂ ਇਸ ਮਾਤਾ ਦੀਆਂ ਧੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੀ ਰੌਂਗਟੇ ਖੜੇ ਹੋ ਗਏ ਕਿ ਕਿਸ ਤਰ੍ਹਾਂ ਦੀ ਸੋਚ ਇੱਕ ਮਾਂ ਦੇ ਲਈ ਧੀਆਂ ਦੀ ਬਣ ਗਈ ਹੈ। ਸਿਰਫ ਮਕਾਨ ਤੱਕ ਹੀ ਇਹ ਸੋਚ ਸੀਮਤ ਹੈ, ਮਾਂ ਦੀ ਜਾਨ ਦੀ ਜਾਂ ਮਾਂ ਦੀ ਸਲਾਮਤੀ ਦੀ ਕੋਈ ਉਹਨਾਂ ਨੂੰ ਫਿਕਰ ਨਹੀਂ ਹੈ। ਪੂਰੀ ਘਟਨਾ ਤੁਹਾਨੂੰ ਵੀ ਹੈਰਾਨ ਕਰਕੇ ਰੱਖ ਦੇਵੇਗੀ ਤੇ ਅੱਜ ਦੇ ਸਮਾਜ ਦਾ ਇੱਕ ਸ਼ੀਸ਼ਾ ਤੁਹਾਡੇ ਸਾਹਮਣੇ ਰੱਖਣ ਲੱਗੇ ਹਾਂ। ਸੋ ਵੀਡੀਓ ਅਖੀਰ ਤੱਕ ਜ਼ਰੂਰ ਦੇਖਣਾ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਹੋਰ ਖਾਸ ਵੀਡੀਓਜ਼ ਦੇ ਲਈ ਬਣੇ ਰਹਿਣਾ unlimited Gyan ਦੇ ਨਾਲ।
ਹੈਲੋ।
ਹੈਲੋ।
ਹਾਂਜੀ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਭੈਣ ਨਾਲ ਗੱਲ ਕਰਨੀ ਸੀ, ਤੁਹਾਡੇ ਵਾਈਫ ਨਾਲ, ਪੀਤਾ ਭੈਣ ਨਾਲ।
ਅੱਛਾ, ਤੁਸੀਂ ਕੌਣ ਬੋਲਦੇ?
ਅਸੀਂ ਕੌਂਕੇ ਪਿੰਡ ਆਏ ਆ, ਆਸ਼ਰਮ ਤੋਂ ਆਏ ਆ, ਅਨਾਥ ਆਸ਼ਰਮ ਤੋਂ, ਮਾਤਾ ਉਹਨਾਂ ਦੀ ਨੂੰ ਲੈਣ ਆਏ ਆ।
ਹਾਂਜੀ।
ਤੇ ਉਹਨਾਂ ਦੀ ਮਾਤਾ ਜੀ ਦੀ ਬੇਟੀ ਨਾਲ ਗੱਲ ਕਰਨੀ ਸੀਗੀ।
ਦੇਖ ਕੇ ਨਾ ਮੇਰਾ ਹੈਡੇਕ ਹੁੰਦਾ ਐ, ਜਦੋਂ ਮੈਂ ਇੱਧਰ ਆ ਜਾਂਦੀ, ਮੈਂ ਆਉਂਦੀ ਨਹੀਂ ਦੁਕਾਨ ਤੇ। ਮੇਰਾ ਧਿਆਨ ਜਦੋਂ 12 ਚ ਬੈਠੀ, ਮੈਨੂੰ ਐਂ ਆਵਾਜ਼ਾਂ ਮਾਰਨ ਲੱਗ ਜਾਂਦੀ।
ਮੈਂ ਸਵੇਰੇ ਕੰਮ ਤੇ ਨਿਕਲਣ ਲੱਗਾ ਪਰਸੋਂ ਚੌਥ ਦੀ ਗੱਲ।
ਅੱਛਾ ਅੱਛਾ।
ਮੈਂ ਦੇਖਿਆ ਮੇਰੇ ਪਲੇਟ 'ਚ ਪਰੌਂਠਾ ਰੱਖਿਆ, ਮੈਂ ਕਿਹਾ ਜਲਦੀ ਜਲਦੀ ਜਾਣਾ ਖਾਈ, ਬਸ ਉੱਥੇ ਹੀ ਮੂੰਹ 'ਚ ਬੁਰਕੀ ਫੁੱਲ ਗਈ ਉੱਥੇ ਦੇਖ ਕੇ, ਮੈਂ ਕਿਹਾ ਛੱਡ ਹੀ ਗਿਆ।
ਤੇ ਵੀਰ ਕਹਿੰਦਾ ਵਾ ਕਿ ਕੱਲ ਦੀ ਗੱਲ ਆ ਕਿ ਮੈਂ ਰੋਟੀ ਖਾਂਦਾ ਖਾਂਦਾ ਵੈਸੇ ਬਾਹਰ ਆ ਗਿਆ, ਪਰੌਂਠਾ ਮੇਰੇ ਹੱਥ 'ਚ ਹੀ, ਮੈਂ ਕੰਮ ਤੇ ਚੱਲਿਆ ਤੇ ਜਦੋਂ ਮਾਤਾ ਨੂੰ ਵੇਖਿਆ ਅੱਗੇ ਤੇ ਮਾਤਾ ਨੂੰ ਵੇਖ ਕੇ ਮਤਲਬ ਕਿ ਮੇਰਾ ਰੋਟੀ ਖਾਣ ਨੂੰ ਦਿਲ ਨਹੀਂ ਕੀਤਾ ਕਿਉਂਕਿ ਮਾਤਾ ਭੁੱਖੀ ਸੀਗੀ। ਫਿਰ ਆਪਣੀ ਵਾਈਫ ਨੂੰ ਇਹਨਾਂ ਨੇ ਕਿਹਾ ਤੇ ਫਿਰ ਵਾਈਫ ਨੂੰ ਕਹਿ ਕੇ ਪ੍ਰਸ਼ਾਦਾ ਪਾਣੀ ਛਕਾਇਆ ਹਨਾ, ਉਹ ਫੜਾ ਕੇ ਗਿਆ। ਵੇਖ ਲਓ। ਕਿਹੜਾ ਘਰ ਕਿਹੜਾ ਵਾ? ਅੱਛਾ।
ਪਾਣੀ ਲੈ ਕੇ ਆਏ ਵੀਰੇ।
ਹੋਰ ਠੀਕ ਠਾਕ ਵੀਰ ਜੀ? ਹੋਰ ਠੀਕ ਠਾਕ ਜੀ? ਹੋਰ ਬਾਬੇ ਠੀਕ ਠਾਕ? ਹੋਰ ਮਾਰੇ ਠੀਕ ਠਾਕ? ਅੱਛਾ ਜੀ। ਕਿਹੜੇ ਪਤਾ ਕਿਹੜੇ ਆ?
ਅੱਛਾ ਅੱਛਾ, ਹਾਂਜੀ, ਵਧੀਆ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ। ਹੋਰ ਭਰਾ ਕਿੱਦਾਂ, ਠੀਕ ਆ? ਹੋਰ ਠੀਕ ਠਾਕ? ਇਹਨੂੰ ਬਾਹਰ ਕੱਢ ਲੈਣਾ ਸੀ ਮਾਤਾ ਨੂੰ।
ਹਾਂ, ਮੰਜੇ ਤੇ ਇੱਥੇ ਨਾ।
ਵੀਰੇ, ਬਾਹਰ ਲੈ ਆ ਇਹਨਾਂ ਨੂੰ।
ਦਾ ਬਾਬਾ ਜੀ, ਫਿਰ ਤੁਹਾਨੂੰ ਪਤਾ ਹੀ ਆ ਹਨਾ।
ਇੱਥੇ ਬਿਠਾ ਲਓ।
ਬੁੜੀ ਦੀ ਲੋੜ ਆ ਇੱਕ ਦੀ ਇਹਨੂੰ ਸਾਂਭਣ ਦੀ।
ਬਜ਼ੁਰਗ ਜ਼ਿਆਦੇ।
ਹਾਂਜੀ ਹਾਂਜੀ।
ਆ ਜਾ ਮਾਤਾ, ਆ ਜਾ, ਫੜ ਲਓ ਇੱਥੇ। ਆ ਵੀਰੇ, ਫੜਿਓ ਨਾਲ।
ਚੱਲ ਹੌਲੀ ਹੌਲੀ ਪੈਰ।
ਹਾਂ ਹਾਂ, ਹੌਲੀ ਹੌਲੀ ਪੈਰ ਦੂਜਾ ਰੱਖ ਦਿਓ, ਫੜ ਕੇ ਪੈਰ।
ਇੱਥੇ ਬਿਠਾ ਲਓ। ਹੋਰ ਮਾਤਾ ਜੀ, ਠੀਕ ਠਾਕ ਜੀ?
ਠੀਕ ਹੀ ਆ।
ਕੀ ਨਾਮ ਮਾਤਾ ਮੇਰੀ ਦਾ? ਮਾਤਾ, ਕੀ ਨਾਮ ਆ?
ਸਿੰਦਰ।
ਹੈ?
ਸਿੰਦਰ ਆ।
ਅੱਛਾ, ਤੇ ਕਿ ਮਾਤਾ ਦੇ ਕਿੰਨ ਪਰਿਵਾਰ ਚ ਕੌਣ ਕੌਣ ਆ?
ਦੋ ਬੇਟੀਆਂ ਵੀਰ ਜੀ ਤੇ ਇੱਕ ਬੇਟਾ ਹੈ।
ਅੱਛਾ। ਇੱਕ ਇਹ ਬੇਟਾ ਵਾ?
ਹਾਂਜੀ।
ਤੇ ਨਹੀਂ ਭੈਣੇ, ਉਹ ਤੇ ਚੰਗਾ ਭਲਾ ਵਾ, ਉਹਨੂੰ ਤਾਂ ਕੋਈ ਦਿੱਕਤ ਤਾਂ ਕੋਈ ਹੈਗੀ ਨਹੀਂ ਆ।
ਦਿੱਕਤ ਨਹੀਂ ਹੈਗੀ, ਉਹ ਨਸ਼ਾ ਕਰਦਾ, ਉਹ ਸਾਂਭ ਸੰਭਾਲ ਕਰਦਾ ਨਹੀਂ, ਆਪਦਾ ਆਪ ਹੀ ਇਹਦਾ ਹੁੰਦਾ। ਜੇ ਇਹ ਚੰਗਾ ਭਲਾ ਹੁੰਦਾ ਤਾਂ ਤੁਸੀਂ ਦੇਖੋ ਆ ਇਹਨਾਂ ਦੇ ਹਾਲਾਤ ਨਾ ਹੁੰਦੇ।
ਨਹੀਂ, ਭਾਵੇਂ ਨਸ਼ਾ ਕਰਦਾ ਪਰ ਮਾਂ ਨੂੰ ਤੇ ਸਾਂਭ ਸਕਦਾ ਵਾ। ਪਰ ਬਈ ਕੀ ਗੱਲ ਆ, ਮਾਤਾ ਨੂੰ ਕਾਹਤੋਂ ਆਸ਼ਰਮ ਚ ਘੱਲਣ ਲੱਗਾ? ਕਾਹਤੋਂ ਆਸ਼ਰਮ ਚ ਘੱਲਣ ਲੱਗਾ ਮਾਂ ਨੂੰ?
ਮੈਰਿਜ ਹੋਈ ਨੀ ਗੀ, ਤਾਂ ਕਰਕੇ ਜੀ ਸੇਵਾ ਨਹੀਂ ਹੋ ਰਹੀ।
ਯਾਰ, ਮੈਰਿਜ ਨਹੀਂ ਹੋਈ ਮੰਨਦਾ ਵਾ ਹਨਾ, ਤੂੰ ਵੀ ਤਾਂ ਰੋਟੀ ਪਾਣੀ ਖਾਂਦਾ ਹੀ ਹੋਏਗਾ ਕਿੱਥੇ?
ਤੇ ਜ਼ਿਮੀਂਦਾਰਾਂ ਦੇ ਘਰੋਂ ਲਿਆ ਕੇ ਦਿੰਦੇ ਜਿੰਨਾ।
ਅੱਛਾ,
ਰੋਟੀ ਪਾਣੀ ਦਾ ਜਿੱਥੋਂ ਫਿਰ।
ਤੇ ਤੂੰ ਮੇਰੇ ਨਾਲ ਚੱਲ। ਹਾਂ ਯਾਰ, ਮਾਂ ਵਾ ਤੇ ਸਭ ਕੁਝ ਆ।
ਸੇਵਾ ਕਰਾਈ।
ਫਿਰ ਆਹ ਕੰਮ ਨਿਬੇੜ ਲਈਏ।
ਕਿਹੜਾ ਕੰਮ ਨਿਬੇੜਨਾ?
ਰੰਗ ਦਾ ਚੱਲਦਾ ਜੀ।
ਕੋਈ ਗੱਲ ਨਹੀਂ, ਮੈਂ ਇੱਥੇ ਸੈਟਲ ਕਰਾ ਦੇਣਾ ਕਿਸੇ ਹੋਰ ਨਾਲ। ਮਾਂ ਜ਼ਰੂਰੀ ਹੈ ਕਿ ਕੰਮ ਜ਼ਰੂਰੀ, ਪਹਿਲਾਂ ਇਹ ਦੱਸ। ਆ ਜਾ ਮੇਰੇ ਨਾਲ।
ਇਹ ਆਪ ਬਹੁਤ ਕੰਮ ਕਰਦੀ ਹੁੰਦੀ।
ਬਥੇਰਾ ਕੰਮ ਕੀਤਾ ਵੀਰ ਜੀ, ਸਾਰੀ ਜ਼ਿੰਦਗੀ ਇਹਦੇ ਟੋਕਰਾਂ ਨਹੀਂ ਸਿਰ ਤੋਂ ਗਿਆ। ਤੇ ਆਹ ਘਰ ਇਸ ਤਿਉਹਾਰਾਂ ਦੇ ਦਿਨ ਵਿੱਚ ਤਾਂ ਆਏ ਨਹੀਂ ਸੀ ਰਹਿਣੇ, ਲਿਪ ਪੋਚ ਕੇ ਰੱਖਦੀ ਸੀ, ਮਿੱਟੀ ਗੋਹਾ ਫੇਰ ਕੇ, ਇੰਨੀ ਸਚਿਆਰੀ ਸੀਗੀ, ਮਿੱਟੀ ਨਹੀਂ ਲੱਗਣ ਦਿੰਦੀ ਸੀਗੀ ਜਿਹੜੀ ਅੱਜ ਦੇਖ ਲਓ ਇਹਦੇ ਹਾਲਾਤ।
ਵਾਹਿਗੁਰੂ।
ਪੁੱਛਦੀ ਆ ਰਾਹ ਖੜੇ ਜਾਂਦਿਆਂ ਨੂੰ ਆਏ ਵੀ।
ਪਹਿਲਾਂ ਮੈਂ ਇਸ ਭੈਣ ਨੂੰ ਦੁੱਖ ਹੈਗਾ ਵਾ ਤੇ ਪਰ ਵੇਲਾ ਤੈਨੂੰ ਦੁੱਖ ਨਹੀਂ ਹੈਗਾ। ਚਲ ਆ ਜਾ ਨਾਲ ਚੱਲੀਏ ਨਾਲੇ ਹੈ। ਪੱਕਾ ਮੈਂ ਇਹ ਨਹੀਂ ਕਹਿੰਦਾ ਕੱਲ ਨੂੰ ਭੱਜਣਾ ਨਹੀਂ ਉੱਥੋਂ।
ਨਹੀਂ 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 ਵੀਰ ਜੀ, ਦੇਖੋ ਇਹ ਗੱਲ ਆਏ ਆ, ਮਾਤਾ ਦੀ ਹੈਲਪ ਮੈਂ ਵੀ ਕਰਾ ਸਕੂੰ।
ਚਲੋ ਵਧੀਆ ਗੱਲ ਆ ਫਿਰ। ਬਦਲਾ ਕੱਪੜੇ ਕੁਪੜੇ ਜੇ ਬਦਲਨੇ ਆਪਣੇ ਜਿਹੜੇ ਹੈ। ਆਹੋ, ਸਾਨੂੰ ਹੋਰ ਕੀ ਚਾਹੀਦਾ, ਸਾਨੂੰ ਨਾਲੇ ਸੇਵਾਦਾਰ ਮਿਲ ਜੂਗਾ।
ਨਾਲੇ ਉੱਥੇ ਸੇਵਾ ਕਰੀ, ਨਾਲੇ ਤੇਰੀ
ਲਾ ਲੂਗੀ।
ਬਾਬਿਆ ਭਰਾ ਮੇਰੇ, ਮੈਂ ਭੈਣ ਹੁਣਾਂ ਨੂੰ ਕਹਿ ਦੂੰਗਾ, ਮੇਰੀ ਗੱਲ ਤੇ ਸੁਣ, ਭੈਣ ਹੁਣਾਂ ਨੂੰ ਮੈਂ ਕਹਿ ਦੂੰਗਾ ਜਿੱਥੇ ਤੂੰ ਕੰਮ ਤੇ ਲੱਗਾ ਵਾ ਨਾ, ਕਿ ਪੈਸਾ ਫੜਿਆ ਕੋਈ?
ਉਨੇ ਹੀ ਆਈ ਜਿੰਨਾ ਕੰਮ ਕੀਤਾ।
ਬਸ ਫੇਰ ਠੀਕ ਆ, ਤੇ ਉਹਨਾਂ ਨੂੰ ਕਹਿ ਦਾਂਗੇ ਵੀ ਮਾਂ ਮੇਰੀ ਠੀਕ ਨਹੀਂ ਆ, ਮਾਂ ਵਾ ਤੇ ਸਭ ਕੁਝ ਆ ਭਰਾ।
ਠੇਕੇਦਾਰ ਆ ਪੂਰਾ।
ਆਹੋ, ਤੇ ਮਾਂ ਮੇਰੀ ਠੀਕ ਨਹੀਂ ਆ, ਮੈਂ ਉੱਥੇ ਉਹਨਾਂ ਨਾਲ ਚੱਲਿਆ ਆਸ਼ਰਮ ਵਾਲਿਆਂ ਦੇ ਨਾਲ, ਠੀਕ ਹੈ ਨਾ? ਇੱਥੇ ਮੈਂ ਮੰਨਦਾ ਵਾਂ ਕਿ ਜੇ ਤੂੰ ਕੰਮ ਤੇ ਜਾਂਦਾ ਵਾ ਤੇ ਤੇਰੀ ਮਾਂ ਦਾ ਕੋਈ ਧਿਆਨ ਨਹੀਂ ਰੱਖਦਾ ਹਨਾ, ਤੇ ਜੇ ਤੂੰ ਘਰੇ ਰਹਿਣਾ ਵਾ ਤੇ ਫਿਰ ਤੇਰੀ ਰੋਟੀ ਪੂਰੀ ਨਹੀਂ ਹੁੰਦੀ। ਤੇ ਜੇਕਰ ਹੁਣ ਉੱਥੇ ਤੈਨੂੰ ਕੋਈ ਟੈਨਸ਼ਨ ਨਹੀਂ ਹੋਗੀ, ਰੋਟੀ ਪਾਣੀ ਦੀ ਕੋਈ ਟੈਨਸ਼ਨ ਨਹੀਂ ਹੋਗੀ, ਬਸ ਤੂੰ ਨਾਲ ਸਾਡੇ ਉੱਥੇ ਰਹਿ ਕੇ ਮਾਂ ਦੀ ਸੇਵਾ ਕਰਨੀ ਆ, ਭਾਵੇਂ ਇਕੱਲੀ ਆਪਦੀ ਮਾਂ ਹੀ ਸਾਂਭੀ ਜਾਈਂ, ਬਸ ਠੀਕ ਆ।
ਇੱਕ ਦੇ ਕਮਰੇ ਨੂੰ ਬਾਹਰ ਹੈ ਨਹੀਂ।
ਹਾਂਜੀ।
ਮਾਤਾ ਕੋਈ ਗੱਲ ਨਹੀਂ, ਬਾਬੇ ਨਸ਼ਾ ਕਰਦਾ ਥੋੜਾ ਬੜਾ, ਹੌਲੀ ਹੌਲੀ ਸੈਟਿੰਗ ਕਰਾ ਦਾਂਗੇ ਇਹਦੀ ਵੀ।
ਗੋਲੀ ਲੱਗੀ ਆ ਵੀਰ ਜੀ, ਉਹ ਗੋਲੀ।
ਗੋਲੀ ਕੋਈ ਗੱਲ ਨਹੀਂ, ਤੇਰੀ ਗੋਲੀ ਉੱਥੇ ਤੈਨੂੰ ਦਵਾ ਦਿਆ ਕਰੂੰ। ਹੋਰ ਦੱਸ। ਗੋਲੀ ਮੈਨੂੰ ਪਤਾ ਜਿਹੜੀ ਤੂੰ ਖਾਣੀ ਆ ਉਹ ਤੇ ਖਾਣੀ ਖਾਣੀ ਆ।
ਵਧੀਆ, ਨਾਲੇ ਤੇਰੀ ਜ਼ਿੰਦਗੀ ਬਣ ਜੂਗੀ, ਛੁੱਟ ਜੂ ਸਾਰਾ ਕੁਝ ਤੇਰਾ ਨਸ਼ਾ ਵੀ, ਨਾਲੇ
ਆਪਾਂ ਜਿਹੜੀ ਗੱਲ
ਹਾਂ,
ਸੇਵਾ ਕਰਵਾਈ।
ਹਾਂ।
ਤੇ ਭੈਣ ਕੀ ਕਹਿੰਦੇ ਸੀ ਇਦਣ ਦੇ?
ਇਹਨਾਂ ਦੀ ਭੈਣ ਵੀਰ ਜੀ, ਮੈਂ ਫੋਨ ਕੀਤਾ ਉਹਨਾਂ ਨੂੰ ਜਦੋਂ ਤੁਹਾਡੇ ਨਾਲ ਗੱਲ ਹੋ ਗਈ ਨਾ, ਤੁਸੀਂ ਕਿਹਾ ਵੀ ਅਸੀਂ ਹਰੀਕੇ ਪੱਤਣ ਪਹੁੰਚ ਗਏ ਆ।
ਹਾਂਜੀ ਹਾਂ ਹਾਂਜੀ।
ਉਸ ਟਾਈਮ ਮੈਂ ਉਹਨਾਂ ਨੂੰ ਕਾਲ ਕੀਤੀ, ਕਹਿੰਦੇ ਵੀ ਭੈਣੇ ਮੈਂ ਚੱਲ ਆ ਜਾਂਦੀ ਆ, ਤੇ ਪਰ ਕਹਿੰਦੀ ਵੀ ਇਹ 4 ਵਜੇ ਤੋਂ ਲੇਟ ਨਾ ਹੋਣ। ਮੈਂ ਕਿਹਾ ਤੂੰ ਆਪਦੇ ਅਕੋਰਡਿੰਗ ਚੱਲਦੀ ਆ, ਸਮਾਂ ਹੁਣ ਕੀ ਪਤਾ ਕਿੰਨਾ ਕੁ ਲੱਗਣਾ ਰਸਤੇ 'ਚ ਆਉਂਦਿਆਂ ਨੂੰ।
ਅੱਛਾ,
ਮੈਂ ਕਿਹਾ ਹਾਂਜੀ, ਤੇ ਮੈਂ ਕਿਹਾ ਹਲੇ ਹਰੀਕੇ ਪੱਤਣ ਆ ਵੀ ਤੁਸੀਂ, ਮੈਂ ਕਿਹਾ ਉਸ ਹਿਸਾਬ ਨਾਲ ਆਓ।
ਰਸਤੇ 'ਚ ਕੋਟ ਈਸੇ ਬਹੁਤ ਟ੍ਰੈਫਿਕ ਸੀਗੀ, ਬਹੁਤ ਜ਼ਿਆਦਾ ਟ੍ਰੈਫਿਕ ਸੀ।
ਤੇ ਕਹਿੰਦੀ ਮੇਰੇ ਕੋਲ ਤਾਂ ਕੋਈ ਸਾਧਨ ਨਹੀਂ, ਮੈਂ ਤਾਂ ਬੱਸ ਤੇ ਆਈ ਆ। ਤੇ ਮੈਨੂੰ ਕਹਿੰਦੀ ਮੈਂ ਹੁਣ ਜਗਰਾਵੀਂ ਆ ਗਈ 4:30, ਵੀ ਤੂੰ ਤਾਂ ਮੈਨੂੰ 4 ਵਜੇ ਦਾ ਟਾਈਮ ਦਿੱਤਾ ਸੀਗਾ।
ਹੂੰ
ਤੇ ਮੈਂ ਕਿਹਾ ਵੀ 4 ਤੋਂ ਲੇਟ ਵੀ ਹੋ ਸਕਦੇ, ਹੁਣ ਟ੍ਰੈਫਿਕ 'ਚ ਸੀ। ਵੀਰ ਜੀ ਮੇਰੇ ਨਾਲ ਗੱਲ ਹੋਈ ਹੈ ਮੈਂ ਕਿਹਾ ਉਹਨਾਂ ਦੀ, ਤੇ ਉਹ ਮੁੜ ਗਈ ਵਾਪਸ।
ਹੂੰ।
ਕਹਿੰਦੀ ਮੇਰੇ ਹਸਬੈਂਡ ਤਾਂ ਹੈ ਨਹੀਂ ਤੇ ਮੈਨੂੰ ਹਨੇਰਾ ਹੋ ਜਾਣਾ ਤੇ ਮੈਨੂੰ ਛੱਡ ਕੇ ਕੌਣ ਜਾਊ, ਮੈਂ ਧਾਰਾਂ ਜਾਣਾ ਮੇਰੀ ਕੁੜੀ ਦਾ।
ਵੀ ਮੱਝ ਜ਼ਰੂਰੀ ਆ ਤੇ ਮਾਂ ਨਹੀਂ ਜ਼ਰੂਰੀ। ਤੇ ਮੱਝ ਚੋਣੀ ਜ਼ਰੂਰੀ ਆ। ਮੱਝ ਮਾਤਾ ਜੇ ਇੱਕ ਦਿਨ ਨਾ ਵੀ ਚੋਵਾਂਗੇ, ਰਾਤ ਨਾ ਵੀ ਚੋਵਾਂਗੇ, ਠੀਕ ਆ, ਤੇ ਦਿਨੇ ਦਿਨੇ ਚੋਲਾਂਗੇ। ਇੱਕ ਰਾਤ ਨਾਲ ਕੀ ਉਹ ਮੱਝ ਖਰਾਬ ਹੋ ਜਾਊਗੀ?
ਤੇ ਜੇ ਮਾਂ ਨੂੰ ਕੁਛ ਹੋ ਜੇ ਫਿਰ ਨਹੀਂ।
ਹਾਂ, ਮਾਂ ਨਹੀਂ ਜ਼ਰੂਰੀ, ਮੱਝ ਜ਼ਰੂਰੀ ਆ। ਮਾਂ ਨੇ ਕੁਝ ਦੇਣਾ ਨਹੀਂ ਨਾ, ਮੱਝ ਨੇ 2-4 ਕਿਲੋ ਦੁੱਧ ਦੇ ਦੇਣਾ।
ਧੀਆਂ ਪੁੱਤ ਰਲ ਮਿਲ ਕੇ ਇਹਨੂੰ ਸਾਂਭ ਲੈਂਦੇ।
ਹਾਂ ਭੈਣੇ, ਕਰਾਇਓ ਗੱਲ ਮੇਰੀ ਉਹਨਾਂ ਨਾਲ।
ਹਾਂਜੀ।
ਹੈਲੋ ਹੈਲੋ ਹੈਲੋ,
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ।
ਹਾਂਜੀ
ਤੇ ਭੈਣੇ ਆਏ ਨਹੀਂ ਤੁਸੀਂ?
ਵੀਰੇ, ਮੈਂ ਸਾਧਨ ਨਹੀਂ ਕੋਈ ਮਿਲਿਆ ਗਾ, ਮੈਂ ਤਾਂ ਜਗਰਾਵਾਂ ਤੋਂ ਹੋ ਕੇ ਮੁੜ ਗਈ ਇੱਥੋਂ।
ਅੱਛਾ,
ਤੇ ਮੈਨੂੰ ਇੱਕ ਮੇਰੇ ਘਰ ਵਾਲੇ ਘਰੇ ਹੈ ਨੀ ਗਾ ਤੇ ਮੈਨੂੰ ਮੇਰੇ ਛੋਟੇ ਛੋਟੇ ਬੱਚੇ ਆ ਤੇ ਮੈਥੋਂ ਆਇਆ ਨਹੀਂ ਗਿਆ ਗਾ। ਆਉਣਾ ਮੈਂ ਜ਼ਰੂਰ ਸੀਗਾ ਜੇ ਮੇਰੇ ਘਰ ਵਾਲਾ ਘਰੇ ਹੁੰਦਾ।
ਤੇ ਭੈਣੇ ਕਿਸੇ ਨੂੰ ਲਾਗੇ ਕਿਸੇ ਨੂੰ ਕਹਿ ਦਿੰਦੇ ਕਿ ਵੀਰ ਨੂੰ, ਕਿਸੇ ਨੂੰ ਭੈਣ ਭਰਾ ਨੂੰ ਕਿ।
ਵੀਰੇ ਮੈਂ ਕੱਲੀ ਆ, ਵੀਰੇ ਮੈਂ ਕੱਲੀ ਆ, ਕੋਈ ਆਉਣ ਵਾਲਾ ਹੈ ਨੀ ਗਾ, ਆਸ ਗੁਆਂਢ ਵੀ ਹੈ ਨੀ ਗਾ, ਬੱਚੇ ਨਿਆਣੇ ਆ।
ਅੱਛਾ, ਤੇ ਭੈਣੇ ਚਲੋ ਵੀਰ ਤੁਹਾਡਾ ਮੈਂ ਮੰਨਦਾ ਨਸ਼ਾ ਪੱਤਾ ਕਰਦਾ ਵਾ ਹਨਾ, ਪਰ ਤੁਸੀਂ ਦੋ ਭੈਣਾਂ ਹੈਗੀਆਂ, ਤੁਹਾਡੇ ਦੋਵਾਂ ਭੈਣਾਂ ਚੋਂ ਕੋਈ ਵੀ ਨਹੀਂ ਮਾਂ ਨੂੰ ਸਾਂਭ ਸਕਦੀ?
ਹਾਂਜੀ ਭੈਣੇ, ਮੈਂ ਵੀਰੇ ਮੈਂ ਪਹਿਲਾਂ ਪਿਓ ਨੂੰ ਸਾਂਭਿਆ, ਫਿਰ ਦਾਦੇ ਨੂੰ ਸਾਂਭਿਆ, ਤੇ ਫਿਰ ਮੈਂ ਦੂਜਾ ਉਹਨੂੰ ਕਹਿੰਦੇ ਭੈਣ ਨੂੰ ਵੀ ਸਾਂਭਿਆ।
ਅੱਛਾ,
ਭੈਣ ਘਰ ਜੀਜਾ ਲੜਦਾ ਸੀਗਾ ਇਹਦੇ ਨਾਲ ਵੀ ਆਪਦੇ ਪਿਓ ਨੂੰ ਸਾਂਭੋ ਤੁਸੀਂ, ਉਹਨੂੰ ਵੀ ਸਾਂਭਿਆ, ਤਿੰਨਾਂ ਜਣਿਆਂ ਨੂੰ ਮੈਂ ਸਾਂਭਿਆ।
ਹਾਂਜੀ।
ਹੁਣ ਤੁਹਾਨੂੰ ਪਤਾ ਵਾ ਵੀ ਘਰ ਦੀਆਂ ਮਜਬੂਰੀਆਂ, ਸੱਸ ਸਹੁਰਾ ਨਹੀਂ ਚੱਲਦਾ ਹਨਾ।
ਤੁਹਾਨੂੰ ਪਤਾ ਭੈਣੇ ਅਸੀਂ ਕੌਣ ਕਿੱਥੋਂ ਆਏ ਆ?
ਤੇ ਮੈਨੂੰ ਕੋਈ ਪਤਾ ਨਹੀਂ ਹੈ, ਮੈਨੂੰ ਆਏ ਮੇਰੀ ਭੈਣ ਨੇ ਦੱਸਿਆ ਵਾ ਵੀ ਉੱਥੋਂ ਆਉਣਾ ਤਰਨ ਤਾਰਨ ਤੋਂ ਉਹਨਾਂ ਨੇ।
ਭੈਣੇ ਚਾ ਮੰਨ ਲਾ ਵੀ ਤੁਹਾਡੀ ਮਾਂ ਨੂੰ ਅਸੀਂ ਅੱਜ ਲੈ ਕੇ ਚੱਲੇ ਆ, ਤੁਹਾਨੂੰ ਇਹ ਵੀ ਨਹੀਂ ਪਤਾ ਵੀ ਕੌਣ ਲੈਣ ਆਏ ਆ ਤੇ ਕਿੱਥੇ ਲੈ ਕੇ ਚੱਲੇ ਆ।
ਹਾਂਜੀ
ਮੰਨ ਕੇ ਚਲੋ ਅੱਜ ਮੈਂ ਲੈ ਜਾਂਦਾ ਵਾਂ ਤੇ ਤੁਹਾਨੂੰ ਕੱਲ ਨੂੰ ਕਿੱਦਾਂ ਪਤਾ ਲੱਗੂ ਵੀ ਵੀਰ ਹੁਣੀ ਕੌਣ ਆਏ, ਕਿੱਥੋਂ ਆਏ?
ਹਾਂਜੀ। ਤੇ ਜਾਂ ਤਾਂ ਵੀਰੇ ਵੀਡੀਓ ਕਾਲ ਕਰ ਲਓ ਜਾਂ ਹਨਾ ਮੈਨੂੰ ਦਿਖਾ ਦਿਓ ਜਾਂ ਕਮੇ ਵੀ ਆ ਤੇ ਮੈਨੂੰ ਪਤਾ ਲੱਗ ਜਾਊਗਾ ਹਨਾ।
ਠੀਕ ਹੈ ਨਾ?
ਤੇ ਬਾਕੀ ਤੁਸੀਂ ਆਪਣਾ ਨੰਬਰ ਦੇ ਦਿਓ, ਮੇਰੀ ਤੁਹਾਡੇ ਨਾਲ ਗੱਲ ਹੁੰਦੀ ਰਹੂਗੀ।
ਨਹੀਂ ਭੈਣੇ, ਮੈਂ ਉਹ ਗੱਲ ਨਾਲ ਤੁਹਾਡੇ ਨਾਲ ਮੈਂ ਸਹਿਮਤ ਵਾਂ ਕਿ ਤੁਹਾਨੂੰ ਪਤਾ ਲੱਗ ਜੂ, ਪਰ ਤੁਹਾਨੂੰ ਪਹਿਲਾਂ ਪਤਾ ਹੋਣਾ ਚਾਹੀਦਾ ਵਾ ਕਿ ਸਾਡੀ ਮਾਂ ਵਾ, ਸਾਡੀ ਮਾਂ ਕਿੱਥੇ, ਕੌਣ ਲੈ ਕੇ ਚੱਲਿਆ ਵਾ, ਕਿੱਥੇ ਚੱਲੀ ਆ।
ਹਾਂਜੀ
ਅਸੀਂ ਮਾਂ ਨੂੰ ਜਾ ਕੇ ਮੰਨ ਕੇ ਚਲੋ ਵੀ ਕੁਝ ਵੀ ਇਹਦਾ ਕਰਦੀ, ਅੱਜ ਕੱਲ੍ਹ ਕਲਯੁੱਗ ਆ, ਤੁਹਾਨੂੰ ਤੇ ਵੀ ਕੋਈ ਰਿਸਪੌਂਸ, ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ ਭੈਣੇ।
ਹਾਂਜੀ ਹਾਂਜੀ ਵੀਰੇ, ਵੀ ਆਉਣਾ ਜ਼ਰੂਰ ਸੀ, ਮੇਰੀ ਆਹ ਮਜਬੂਰੀ ਆ, ਮੈਨੂੰ ਕੋਈ ਲੈ ਕੇ ਆਉਣ ਵਾਲਾ ਹੈ ਨਹੀਂਗਾ, ਤਾਂ ਕਰਕੇ ਨਹੀਂ ਮੈਂ ਆਈ। ਮੈਂ ਤੁਹਾਡੇ ਸਿਰ ਮੱਥੇ ਮੰਨਦੀ ਆ, ਜੇ ਮੇਰਾ ਹਸਬੈਂਡ ਘਰੇ ਹੁੰਦਾ ਤਾਂ ਮੈਨੂੰ ਲੈ ਆਉਂਦਾ। ਉਦਣ ਵੀ ਮੈਂ ਸਾਈਨ ਕਰਕੇ ਗਈ ਆ, ਆ ਕੇ ਗਈ ਆ, ਉਹ ਮੈਨੂੰ ਜਦ ਹੀ ਲੈ ਕੇ ਲੈ ਆਏ ਆ ਕੋਈ।
ਨਹੀਂ, ਉਦੋਂ ਤੁਸੀਂ ਸਾਈਨ ਵੇਖ ਲਓ, ਤੁਸੀਂ ਸਾਈਨ ਕਰ ਦਿੱਤੇ ਆ ਕਿ ਮੇਰੀ ਮਾਂ ਨੂੰ ਆਸ਼ਰਮ ਲੈ ਜਾਓ, ਹਨਾ? ਉਦੋਂ ਤੁਸੀਂ ਪਿੰਡ ਆਏ ਜੇ ਆਪਣੇ, ਠੀਕ ਆ, ਇੱਥੇ ਕਿਸੇ ਨੂੰ ਵੀ ਨਹੀਂ ਪੁੱਛਿਆ? ਉਹ ਜਿਹੜੀ ਭੈਣ ਨੇ ਸਾਈਨ ਕਰਾਏ, ਉਹਨਾਂ ਨੂੰ ਪੁੱਛਿਆ ਨਹੀਂ ਵੀ ਭੈਣੇ ਇਹ ਕੌਣ ਵਾ, ਕੀ ਮੇਰੀ ਮਾਂ ਨੂੰ ਸਾਂਭ ਲੈਣਗੇ, ਕੀ ਮਤਲਬ ਕਿ ਮੇਰੀ ਮਾਂ ਉੱਥੇ ਸਹੀ ਰਹੂਗੀ?
ਹਾਂਜੀ, ਮੈਂ ਭੈਣ ਨਾਲ ਪੁੱਛਿਆ ਸੀਗਾ। ਆ ਭੈਣ ਜਿਹੜੇ ਭੇਜ ਰਹੇ ਆ, ਮੇਰੀ ਭੈਣ ਹੀ ਆ ਇਹ।
ਹਾਂਜੀ।
ਇਹ ਅਸੀਂ ਮਾਮੇ ਭੂਆ ਦੀਆਂ ਹੀ ਆ, ਵੀ ਸਕਿਆਂ ਦੀਆਂ।
ਭੈਣੇ ਚਲੋ ਵਾਹਿਗੁਰੂ ਤੁਹਾਡਾ ਭਲਾ ਕਰੇ, ਪਰ ਭੈਣ ਮਾਂ ਨੂੰ ਤੁਹਾਡੀ ਨੂੰ ਅੱਜ ਆਸ਼ਰਮ ਲੈ ਕੇ ਚੱਲਿਆ, ਹਨਾ?
ਤੇ ਹਾਂਜੀ
ਪਤਾ ਨਹੀਂ ਆ ਰੱਬ ਨੇ ਮੇਲ ਕਰਾਉਣਾ ਕਿ ਬਾਅਦ ਚ ਨਹੀਂ ਕਰਾਉਣਾ, ਪਰ ਤੁਹਾਡਾ ਫਰਜ਼ ਬਣਦਾ ਸੀ ਇੱਥੇ ਆਉਣ ਦਾ।
ਹਾਂਜੀ ਹਾਂਜੀ ਵੀਰੇ, ਮੇਰੀ ਮਜਬੂਰੀ ਮਾਰਦੀ ਆ, ਮੈਂ ਆਉਣਾ ਜ਼ਰੂਰ ਸੀ। ਮੈਂ ਹੁਣ ਆ ਜਾਂਦੀ ਬਾਈ ਚਾਂਸ, ਮੈਨੂੰ ਛੱਡਣ ਵਾਲਾ ਕੋਈ ਹੈ ਨਹੀਂ ਸੀਗਾ, ਕਿ ਮੇਰਾ ਭਰਾ ਨਸ਼ਾ ਪੱਤਾ ਕਰਦਾ, ਕੋਈ ਆਸ ਗੁਆਂਢ ਮੋਟਰਸਾਈਕਲ ਨਹੀਂ ਦਿੰਦਾ, ਯਕੀਨ ਨਹੀਂ ਕਰਦਾ ਨਸ਼ੇ ਪੱਤੇ ਵਾਲੇ ਬੰਦਿਆਂ ਤੇ ਵੀਰੇ।
ਚਲੋ ਇਹ ਭੈਣ ਦੱਸਦੇ ਪਏ ਆ ਵੀ ਅੱਜ ਤੋਂ 4-5 ਦਿਨ ਪਹਿਲਾਂ, ਮੇਰੀ ਗੱਲ ਸੁਣਿਓ, ਅੱਜ ਤੋਂ 4-5 ਦਿਨ ਪਹਿਲਾਂ ਮਾਂ ਰੋਟੀ ਤੋਂ ਤੇ ਮਾਂ ਚਾਹ ਤੋਂ ਭੁੱਖੀ ਸੀਗੀ, ਤੇ ਮਾਂ ਕਹਿੰਦੀ ਕਿ ਮੈਂ ਅੱਜ ਵੀ ਮੈਂ ਕੱਲ ਦੀ ਰੋਟੀ ਨਹੀਂ ਖਾਧੀ।
ਹਾਂਜੀ ਹਾਂਜੀ ਹਾਂਜੀ, ਸਾਨੂੰ ਪਤਾ ਹੈ ਇਹ ਬੱਚੇ ਮੁੰਡੇ ਦੇ ਪੈਰਾਂ।
ਕੱਲ ਦੀ ਕਹਿੰਦੇ ਸੀ ਇਹ?
ਹਾਂਜੀ।
ਹਾਂ, ਕਹਿੰਦੇ ਕੱਲ ਦੀ ਮੈਂ ਰੋਟੀ ਨਹੀਂ ਖਾਧੀ। ਭੈਣੇ ਹੁਣ ਮਾਂ ਵਾ, ਮਾਂ ਵੀ ਹੁਣ ਇਸ ਟਾਈਮ ਬੱਚਿਆਂ ਵਰਗੀ ਹੋਈ ਪਈ ਆ। ਜਦੋਂ ਆਪਾਂ ਜਦੋਂ ਭੁੱਖੇ ਹੁੰਦੇ ਸੀਗੇ, ਮਾਂ ਨੂੰ ਉਦੋਂ ਰੋਟੀ ਨਹੀਂ ਲੰਘਦੀ, ਪਰ ਤੁਹਾਡਾ ਫਰਜ਼ ਬਣਦਾ ਸੀ ਨਾ ਵੀ ਮੇਰਾ ਚੱਲ ਭਰਾ ਜਿੱਦਾਂ ਦਾ ਮਰਜ਼ੀ ਆ, ਚੱਲ ਅਸੀਂ ਚੰਗੀ ਮਾੜੀ ਉਹਦਾ ਸਾਥ ਦਈਏ ਮਾਂ ਦਾ।
ਹਾਂਜੀ ਹਾਂ ਹਾਂਜੀ ਵੀਰੇ, ਸਾਥ ਬਹੁਤ ਦਿੱਤਾ ਸੀ, ਪਹਿਲਾਂ ਨੂੰ ਦੌਰਾ ਪੈ ਗਿਆ।
ਵੇਖ ਲਓ, ਸਾਰਾ ਤੁਹਾਡਾ ਸਾਰਾ ਏਰੀਆ ਮੇਰੇ ਕੋਲ ਆਇਆ ਖਲੋਤਾ ਵਾ, ਠੀਕ ਆ, ਸਾਰਾ ਏਰੀਆ ਆਇਆ ਖਲੋਤਾ ਵਾ, ਪਰ ਜਿਨ੍ਹਾਂ ਦੀ ਇਹ ਮਾਂ ਵਾ ਉਹ ਨਹੀਂ ਆਈਆਂ।
ਹਾਂਜੀ ਹਾਂਜੀ,
ਕਿੰਨੀ ਦੂਰ ਇੱਥੋਂ, ਕਿੰਨੀ ਦੂਰ ਆ?
ਇੱਥੋਂ ਵੀਰੇ ਬਾਵਾ ਬਾੜਾ ਜਾਣੀ ਕਿ ਕੋਕਰੀ ਪਿੰਡ ਆ ਇਹ।
ਕੋਕਰੀ ਨਾਲ ਹੀ ਆ।
ਕੋਕਰੀ ਤੇ ਜ਼ਿਆਦਾ ਦੂਰ ਤੇ ਨਹੀਂ, 10 ਕਿਲੋਮੀਟਰ ਆ। ਤੇ ਭੈਣੇ 10 12
ਵੀਰੇ ਕੋਈ ਲਿਆਉਣ ਵਾਲਾ ਹੈ ਨਹੀਂਗਾ ਵੀਰੇ, ਮੈਨੂੰ ਲਿਆਉਣ ਵਾਲਾ ਕੋਈ ਹੈ ਨਹੀਂ ਸੀਗਾ।
ਹੂੰ ਆ ਵੇਲਾ
ਹਾਂ ਮੈਨੂੰ।
ਭੈਣੇ, ਅਸਲ 'ਚ ਮੇਨ ਗੱਲ ਪਤਾ ਕੀ ਆ, ਕਿਸੇ ਨੂੰ ਕੋਈ ਫਿਕਰ ਨਹੀਂ ਹੈਗਾ।
ਹਾਂਜੀ
ਹਾਂਜੀ, ਕਿਸੇ ਨੂੰ
ਕੋਈ ਗੱਲ ਨਹੀਂ ਭੈਣੇ, ਕਿਸੇ ਨੂੰ ਕੋਈ ਫਿਕਰ ਨਹੀਂ ਹੈਗਾ।
ਹਾਂਜੀ
ਜੇ ਫਿਕਰ ਹੁੰਦਾ ਨਾ ਤੇ ਨਾ ਤੁਸੀਂ ਇੱਥੇ ਆਏ ਹੁੰਦੇ ਤੇ ਤਦ ਕਹਿੰਦੇ ਪਹਿਲਾਂ ਫਿਰ ਤੇ ਅਬਲ ਸਾਡੀ ਲੋੜ ਨਹੀਂ ਸੀ ਪੈਣੀ ਜੇ ਫਿਕਰ ਹੁੰਦਾ ਤੇ।
ਹਾਂਜੀ।
ਵੀਰੇ, ਮੇਰੀ ਮਜਬੂਰੀ ਦੇ ਸੱਸ ਸਹੁਰੇ ਦੇ ਕੱਟਣੀਆਂ ਮੂਹਰੇ ਬਹੁਤ ਔਖੀਆਂ ਵਾ, ਤੁਸੀਂ ਆਪ ਸਿਆਣੇ ਆ ਨਾ।
ਚਲੋ ਕੋਈ ਗੱਲ ਨਹੀਂ ਭੈਣੇ, ਧੰਨਵਾਦ ਤੇਰਾ। ਚਲੋ ਪਿੰਡ ਕੋਕਰੀ ਭੈਣ ਨੇ ਇਦਾਂ ਕਿਹਾ ਵੀ ਜਿਵੇਂ ਇੱਥੋਂ ਬੜੀ ਬੜੀ ਦੂਰ ਹੁੰਦਾ ਵਾ, ਸਿਰਫ 8-10 ਕਿਲੋਮੀਟਰ ਆ।
ਵੀਰੇ, ਜਿਹੜੇ ਰੋਡ ਤੋਂ ਆਏ ਆ ਤੁਸੀਂ, ਜਲਾਲਾਬਾਦ ਵਾਲੇ ਰੋਡ ਤੋਂ ਆਏ ਆ ਨਾ, ਉਹ ਰੋਡ ਦੇ ਉੱਪਰ ਹੀ ਕੋਕਰੀ ਕਲਾਂ ਪੈਂਦਾ।
ਹਾਂ, ਹਾਂਜੀ। ਅੱਛਾ,
ਉੱਥੋਂ 10 ਕੇ 12 ਕਿਲੋਮੀਟਰ ਵਾਟ ਮਸਾਂ ਆਏ।
ਨਹੀਂ, ਤੁਸੀਂ ਮੋਗੇ ਵਿੱਚ ਦੀ, ਮੋਗੇ ਵਿੱਚ ਦੀ ਆਏ ਵੀਰ ਜੀ?
ਹਾਂਜੀ। ਨਹੀਂ ਭੈਣੇ, ਅਸੀਂ ਮੋਗੇ ਤੋਂ ਬਾਹਰ ਬਾਹਰ ਜਿਹੜਾ ਬੁੱਗੀਪੁਰਾ ਚੌਂਕ ਨਹੀਂ ਆ ਉਧਰ ਦੀ।
ਤੇ ਜਲਾਲਾਬਾਦ ਹੁੰਦੇ ਹੁੰਦੇ ਹੀ ਆਏ ਆ ਨਾ।
ਨਹੀਂ, ਜਲਾਲਾਬਾਦ ਥਾਂ ਨਹੀਂ ਆਏ ਅਸੀਂ, ਅਸੀਂ ਕੋਟ ਈਸੇ ਖਾਂ ਤੋਂ ਆਏ ਆ ਸਿੱਧਾ ਮੋਗਾ।
ਕੋਟ ਈਸੇ ਖਾਂ।
ਮੋਗੇ ਦਾ ਜਿਹੜਾ ਬਾਹਰ ਬਾਹਰ ਜਿਹੜਾ ਰੋਡ ਆਉਂਦਾ ਵਾ ਬੁੱਗੀਪੁਰਾ ਚੌਂਕ ਆ, ਉੱਥੋਂ ਸਿੱਧਾ ਇੱਥੇ ਆਏ ਆ। ਇੱਧਰ ਮੈਂ ਤੁਹਾਡੇ ਪਿੰਡਾਂ 'ਚ ਬਹੁਤ ਆਇਆ ਵਾਂ, ਤੁਹਾਡੇ ਪਿੰਡਾਂ 'ਚ ਮੈਂ ਬਹੁਤ ਆਉਂਦਾ ਰਹਿੰਦਾ ਇੱਧਰ।
ਸਿੱਧਾ ਲੁਧਿਆਣਾ ਰੋਡ ਹੀ ਆਏ ਹੋ, ਕਿਉਂਕਿ 10 ਕੁ ਕਿਲੋਮੀਟਰ ਵਾਟ ਆ ਕੋਕਰੀ, ਬਾਹਲੀ ਨਹੀਂ ਹੈਗੀ।
ਹਾਂਜੀ, ਸਿੱਧਾ ਲੁਧਿਆਣਾ ਰੋਡ ਹੀ। ਹੂੰ
ਦਿਖਾ ਦਿੰਨੀ ਆ, 2 ਮਿੰਟ ਤਾਂ ਰੋਕ, ਵੀਡੀਓ ਕਾਲ ਤੇ।
ਲੈ ਹੁਣ ਮੈਨੂੰ ਕਹਿੰਦੀ ਛੇਤੀ ਦਿਖਾ ਮੈਨੂੰ ਵੀਡੀਓ।
ਵਿਖਾ ਦਿਓ, ਵਿਖਾ ਦਿਓ, ਕੋਈ ਨਹੀਂ। ਉਹ ਵੀਰ ਕਿੱਥੇ ਚਲੇ ਗਿਆ? ਆ ਜਾ ਚੱਲੀਏ ਫਿਰ।
ਚਲੋ ਜੀ, ਮੈਂ ਕੰਮ ਵਾਲਿਆਂ ਨੂੰ ਕਹਿ ਦਿੰਦਾ।
ਕੰਮ ਵਾਲਿਆਂ ਨੂੰ ਭਰਾਵਾ, ਮੈਂ ਭੈਣ ਨੂੰ ਕਹਿ ਦੇਣਾ, ਵੀਰ ਹੁਣੀ ਇਹਨਾਂ ਨੂੰ ਕਹਿ ਦੇਣਾ ਵਾ।
ਕੋਈ ਨਹੀਂ ਕਹਿ
ਹਾਂ, ਕੋਈ ਗੱਲ ਨਹੀਂ ਭਰਾ, ਚੱਲ ਜਾ ਤੂੰ। ਜ਼ਿਆਦਾ ਨਹੀਂ ਨਸ਼ਾ ਕਰਦਾ, ਨਸ਼ਾ ਜਿੱਦਾਂ ਤੇਰੀ ਸਿਹਤ ਵਾ ਨਾ, ਤੂੰ ਵੇਖ, ਜ਼ਿਆਦਾ ਥੋੜਾ ਬੜਾ ਕਰਦਾ ਵਾ, ਪਰ ਜ਼ਿਆਦਾ ਨਹੀਂ ਕਰਦਾ। ਗੋਲੀ ਤੈਨੂੰ ਮੈਂ ਦਵਾ ਦੂੰ ਉੱਥੇ, ਪਰ ਉੱਥੋਂ ਭੱਜ ਨਾ ਆਈ, ਜੇ ਭੱਜ ਕੇ ਆਉਣਾ ਤੇ ਫਿਰ ਇੱਥੇ ਹੀ ਰਹਿ ਪਾ।
ਨਹੀਂ ਨਹੀਂ।
ਹਾਂ।
ਮਾਤਾ ਨੂੰ ਛੱਡ ਕੇ।
ਹਾਂ, ਮੈਂ ਤੇ ਵੀਰੇ ਲੈ ਹੀ ਜਾਣੀ ਆ ਹਨਾ।
ਤੇਰੀ ਇੱਛਾ ਹੈ।
ਰਹਿ ਸਕਦਾ ਠੀਕ ਆ।
ਜੇ ਰਹਿ ਸਕਦਾ ਠੀਕ ਆ, ਨਹੀਂ ਦੱਸ ਦੇ ਬਾਈ ਉਹਨਾਂ ਨੂੰ, ਫੇਰ ਇਹ ਚ ਲਕੋ ਛਪੋ ਕਾਹਦਾ।
ਪਰ ਯਾਰ ਜੇ ਮਾਂ ਵਾਂ ਤੇ ਸਭ ਕੁਝ ਆ। ਜੇ ਮਾੜਾ ਮੋਟਾ ਤੈਨੂੰ ਕੋਈ ਦੁੱਖ ਸੁੱਖ ਤੇਰਾ ਫੋਰਲ ਨਾਲ ਆ, ਇਹੋ ਮਾਂ ਹੀ ਆ। ਜਿੱਦਣ ਇਹਨੂੰ ਕੁਝ ਹੋ ਗਿਆ, ਤੈਨੂੰ ਕਿਸੇ ਨੇ ਵੀ ਨਹੀਂ ਪੁੱਛਣਾ। ਤੇ ਫਿਰ ਮਾਤਾ ਰੋਟੀ ਪਾਣੀ ਕਿੱਦਾਂ ਖਾਂਦੇ ਫਿਰ? ਕਿ ਜਿਵੇਂ ਹੁਣ ਭੈਣ ਨੇ ਕੱਲ ਦੱਸਿਆ ਸੀ ਵੀਰੇ, ਕੱਲ ਕੇ ਪਰਸੋਂ ਮੈਨੂੰ, ਕਿ ਮੈਂ ਮਾਂ ਨੂੰ ਪੁੱਛਿਆ ਕਿ ਮਾਂ ਰੋਟੀ ਖਾਧੀ ਹੈ, ਤੇ ਕਹਿੰਦੇ ਨਹੀਂ ਮੈਂ ਖਾਧੀ ਨਹੀਂ ਹੈ, ਨਾ ਚਾਹ ਪੀਤੀ ਹੈ ਨਾ ਰੋਟੀ ਖਾਧੀ ਹੈ। ਤੇ ਫਿਰ ਖਵਾਉਂਦਾ ਕੌਣ ਬਾਅਦ ਚ ਇਹਨੂੰ?
ਖਾ ਤਾਂ ਆਪ ਹੀ ਲੈਂਦੀ, ਗਲੀ ਗਵਾਂਢ ਫੜਾ
ਅੱਛਾ। ਅੱਛਾ ਅੱਛਾ।
ਹੋਇਆ ਜੀ ਇਧਰਲੇ ਪਾਸੇ ਨੂੰ ਵੀਰ ਜੀ।
ਅੱਛਾ।
ਪਾ ਕੇ ਰੱਖਦੇ ਜੀ, ਖਾ ਲੈਂਦੇ ਆ ਜੀ ਰੋਟੀ।
ਇਹ ਲੰਘਦੇ ਨੂੰ ਚਾਹ ਵੀ ਕਹਿ ਦਿੰਦੀ, ਕਈ ਵਾਰੀ ਫੜਾ ਦੇਈਦੀ ਆ ਚਾਹ ਚੂਹ ਇਹਨੂੰ ਦੇ ਦੇਈਦੀ ਆ ਕਈ ਵਾਰੀ।
ਕਰ ਲੈ ਗੱਲ।
ਹੁਣ ਮੈਨੂੰ ਕਹਿੰਦੀ ਮੈਂ ਪੀਤੀ ਆ।
ਬੋਲ ਕੁਛ। ਇੱਕ ਮਿੰਟ।
ਕੋਈ ਨਹੀਂ ਆਉਂਦਾ ਮਗਰੋਂ ਭੈਣ, ਕੋਈ ਮਿਲ ਨਹੀਂ ਆਉਂਦਾ।
ਕਰ ਲੋ ਗੱਲ।
ਤੁਹਾਡੇ ਲਾਗੇ ਨੱਥੂ ਕੇ ਘਰ ਵੀ ਤੁਹਾਡੇ ਲਾਗੇ ਇੱਥੇ? ਨਹੀਂ, ਉਹ ਆ ਨਹੀਂ, ਉਹ ਫਿਰੋਜ਼ਪੁਰ ਰੋਡ ਤੇ ਆ, ਉਹ ਫਿਰੋਜ਼ਪੁਰ ਰੋਡ ਤੇ ਆ।
ਦੂਰ ਕਰਕੇ ਵੇਖ, ਦੂਰ
ਕਰਕੇ ਦੇਖ।
ਗੱਲ ਕਰ ਸਿੰਦਰ।
ਕਰ ਲੈ ਗੱਲ।
ਕੀ ਆ ਯਾਰ?
ਕੀ ਗੱਲ?
ਇੱਧਰ ਦਿਖਾ ਦੇ।
ਕੀ ਗੱਲ ਆ?
ਇੱਧਰ ਦਿਖਾ ਦੇ।
ਹਾਂ।
ਕਿੱਥੇ ਚੱਲੀ ਆ ਤੂੰ?
ਮੈਂ ਤਾਂ ਕਿਤੇ ਨਹੀਂ ਜਾਂਦੀ, ਹਟੇ ਘਰੇ ਜਾਣੀ, ਘਰੇ ਜਾਣੀ ਆ।
ਘਰੇ ਆ? ਹੈਲੋ।
ਹੈਲੋ।
ਹਾਂ, ਗੱਲ ਕਾਹਤੋਂ ਨਹੀਂ ਕਰਦੀ?
ਕੀ ਆ?
ਉਹਨੂੰ ਭੈਣੇ ਇੰਨਾ ਸੁਣ ਨਹੀਂ ਰਿਹਾ।
ਹੈਲੋ, ਗੱਲ ਕਰ ਲੈ ਮੇਰੇ ਨਾਲ।
ਹਾਂ, ਦੱਸ।
ਕਦੋਂ ਨਹੀਂ ਹੁੰਦੀ ਹੁਣ ਤੈਨੂੰ?
ਕੀ ਆ?
ਹੁਣ ਰੋਂਦੀ ਪਈ ਵਿਚਾਰੀ। ਕੋਈ ਗੱਲ ਨਹੀਂ ਭੈਣੇ, ਅਸੀਂ ਆਏ ਆ ਹਰੀਕੇ ਪੱਤਨ ਤੋਂ ਆਏ ਆ, ਅਨਾਥ ਆਸ਼ਰਮ ਤੋਂ ਆਏ ਆ, ਠੀਕ ਹੈ ਜੀ। ਤੇ ਰੋ ਨਾ ਮੇਰੀ ਭੈਣ, ਜੇ ਤੇ ਤੁਸੀਂ ਸੰਭਾਲ ਸਕਦੇ ਹੋ, ਕਿਉਂਕਿ ਮਾਤਾ ਜਿਹੜੇ ਆਸ਼ਰਮ ਹੁੰਦੇ ਆ ਨਾ, ਉਹ ਕਦੀ ਵੀ ਘਰ ਵਰਗਾ ਮਾਹੌਲ ਨਹੀਂ ਦੇ ਸਕਦੇ ਕਿਸੇ ਨੂੰ ਵੀ। ਆਸ਼ਰਮ ਆਸ਼ਰਮ ਹੀ ਹੁੰਦਾ ਤੇ ਘਰ ਘਰ ਹੀ ਹੁੰਦਾ ਵਾ, ਠੀਕ ਹੈ ਨਾ। ਇਹਦਾ ਪੁੱਤ ਹੀ ਇਹਨੂੰ ਪੁੱਤ ਬਣ ਕੇ ਵੇਖ ਸਕਦਾ। ਮੈਂ ਭਾਵੇਂ ਜਿੰਨਾ ਮਰਜ਼ੀ ਕਰਾਂ, ਪਰ ਜਿਹੜਾ ਇਹਦਾ ਤੇ ਮੋਹ ਆ ਉਹ ਪੁੱਤ ਨਾਲ ਹੀ ਆ, ਧੀ ਨਾਲ ਹੀ ਆ। ਕਿ ਜੋ ਧੀ ਨਾਲ ਜਾਂ ਪੁੱਤ ਨਾਲ ਆਪਣਾ ਦੁੱਖ ਸੁੱਖ ਫਰੋਲ ਲੈਣਾ, ਉਹ ਆਪਣੇ ਨਾਲ ਨਹੀਂ ਫਰੋਲ ਲੈਣਾ। ਭੈਣੇ, ਮੈਂ ਇਹ ਗੱਲ ਸਮਝਾ ਰਿਹਾ ਸੀਗਾ, ਜੇ ਤੇ ਤੂੰ ਮੇਰੀ ਭੈਣ ਸੰਭਾਲ ਸਕਦੀ ਆ ਮਾਂ ਨੂੰ, ਤੇ ਮੈਂ ਤੇਰੇ ਕੋਲ ਛੱਡ ਜਾਣਾ ਵਾਂ, ਠੀਕ ਹੈ ਜੀ, ਮੈਂ ਤੇਰੇ ਕੋਲ ਛੱਡ
ਮੈਂ ਤਿੰਨ ਸਾਂਭੇ ਆ ਵੀਰੇ।
ਮੈਂ ਨਹੀਂ ਸੰਭਾਲ ਸਕਦੀ, ਮੈਂ ਤਿੰਨ ਸਾਂਭੇ ਆ।
ਭੈਣੇ ਨੇ ਰੋਟੀ ਖਾਣੀ ਹੈ, ਮਾਂ ਨੇ ਕਿਹੜਾ ਤੇਰੇ ਕੋਲੋਂ ਕੁਝ ਲੈ ਲੈਣਾ ਵਾ? ਦੋ ਰੋਟੀਆਂ ਖਾਣੀਆਂ ਇੱਕ ਟਾਈਮ ਦੀਆਂ।
ਵੀਰੇ, ਰੋਟੀ ਤਾਂ ਖਾਣੀ ਆ, ਮੇਰੀ ਮਜਬੂਰੀ ਆ, ਮੈਂ ਨਹੀਂ ਸਾਂਭ ਸਕਦੀ ਵੀਰੇ, ਮੈਨੂੰ ਆਪ ਘਰੋਂ ਗਾਲਾਂ ਮਿਲਦੀਆਂ।
ਫਿਰ ਬਸ ਫੋਨ ਵੀ ਵੇਖਣੀ ਵੀ ਕਾਹਦੀ ਹੈ, ਉੱਥੇ ਮਿਲਿਆ ਜੇ ਲੋੜ ਹੋਈ ਤਾਂ ਬਸ ਮਿਲਿਆ।
ਚੱਲ ਭੈਣੇ, ਕੋਈ ਗੱਲ ਨਹੀਂ ਆ।
ਵੇਖਣਾ ਵੀ ਕੀ ਉਹਦਾ।
ਕੋਈ ਗੱਲ ਨਹੀਂ, ਨਹੀਂ ਸਾਂਭ ਸਕਦੇ, ਧੰਨਵਾਦ ਤੇਰਾ ਮੇਰੀ ਭੈਣ ਦਾ, ਠੀਕ ਆ। ਪਰ ਲੋਕਾਂ ਨੇ ਤੁਹਾਨੂੰ ਕਹਿਣਾ ਭੈਣੇ, ਮੈਨੂੰ ਨਹੀਂ ਕਿਸੇ ਨੇ ਵੀ ਕਹਿਣਾ। ਤੇ ਦੂਜੀ ਭੈਣ ਨਹੀਂ ਸੰਭਾਲ ਸਕਦੇ? ਦੂਜੇ ਭੈਣ ਇਹਨਾਂ ਦੇ।
ਉਹ ਤਾਂ ਨਾ, ਉਹ ਤਾਂ ਕਹਿੰਦੀ ਮੈਂ ਭੇਜਣੀ ਨਹੀਂ, ਤੂੰ ਕੌਣ ਹੁੰਦੀ ਹੈ ਮੇਰੀ ਮਾਂ ਨੂੰ ਭੇਜਣ ਵਾਲੀ?
ਅੱਛਾ।
ਉਹ ਤਾਂ ਗੱਲ ਵੀ ਨਹੀਂ ਕਰਦੀ।
ਨਹੀਂ, ਅਸੀਂ ਵੀ ਨਹੀਂ ਸਾਂਭਣਾ ਤੇ ਤੁਹਾਨੂੰ ਵੀ ਨਹੀਂ ਭੇਜਣ ਦੇਣਾ।
ਕਹਿੰਦੀ ਮੇਰੀ ਮਾਂ ਨੂੰ ਜਿਸ ਹਾਲਾਤ 'ਚ ਹੈਗੀ ਉਸ ਹਾਲਾਤ 'ਚ ਛੱਡ ਦੋ। ਮੈਂ ਕਿਹਾ ਜੇ ਉਹਦੇ ਸੁੰਡ ਪੈ ਗਈ ਫੇਰ? ਕਹਿੰਦੀ ਪੈ ਜਾਂਦੇ, ਤੈਨੂੰ ਕੀ ਕਹਿੰਦੀ?
ਅੱਛਾ।
ਦੱਸ।
ਉਹ ਕਿੱਥੇ ਗਏ ਆ?
ਮੈਂ ਕਿਹਾ ਮੈਨੂੰ ਟੂ the point 'ਚ ਗੱਲ ਕਰ ਲੈ, ਜੈਸ ਜਾਂ ਨੋ, ਮੈਨੂੰ ਦੱਸ ਦੇ।
ਆ ਵੇਲੋ ਸੰਜੀ, ਭੈਣ ਰੋਣ ਡਈ ਆ।
ਜਾਂ ਭੇਜ ਦੇਗੇ।
ਭੈਣ ਰੋਣ ਡਈ ਆ, ਪਰ ਕਹਿੰਦੀ ਮੈਂ ਸੰਭਾਲ ਨਹੀਂ ਸਕਦੀ। ਚਲੋ ਕੋਈ ਗੱਲ ਨਹੀਂ ਭੈਣੇ, ਧੰਨਵਾਦ ਤੇਰਾ, ਠੀਕ ਆ।
ਵੀਰੇ, ਤੇ ਮੇਰੇ ਭਰਾ ਹੈ ਨਹੀਂਗਾ?
ਭਰਾ ਤੁਹਾਡਾ ਵੀ ਨਾਲ ਹੀ ਆ ਮੇਰੇ, ਸ਼ਾਇਦ ਮੇਰੇ ਨਾਲ ਚੱਲ ਜੇ।
ਆ ਗੱਲ ਕਰਾਏ ਮਾੜੀ ਜਿਹੀ।
ਆ ਕਰ ਲੈ ਵੀਰੇ ਗੱਲ, ਇੱਧਰ ਆ, ਇੱਧਰ ਨਹੀਂ ਕਰ ਲਾ।
ਹੈਲੋ, ਹਾਂ ਦੱਸ। ਕਮੇਗੀ, ਮੈਂ ਤਾਂ ਹੁਣ ਇਹਨੂੰ ਦੇਖਭਾਲ ਤਾਂ ਕਰਨੀ ਆ ਬਸ, ਜਿੰਨੀ ਉਹਦੀ ਲਾਈਫ, ਜਿੰਨੀ ਲਾਈਫ ਹੈਗੀ ਉਹਨਾਂ ਤਾਂ ਸਹੀ ਨਿਕਲੇ ਰਹੇ। ਦੱਸ ਹੁਣ ਕਿੱਥੇ ਇੱਥੇ ਮੈਂ ਕੰਮ ਕਰਦਾ ਹਾਂ। ਕੋਈ ਨਹੀਂ, ਉਹਦਾ ਭੈਣ ਦਾ ਨੰਬਰ ਹੈਗਾ ਇੱਥੇ ਕੋਲ।
ਕਾਰਡ ਵਿੱਚ ਪਾ ਲੈਣੇ ਯਾਰ।
ਕਾਰਡ ਦੇ ਦਿੰਦੀ ਆ ਤੁਹਾਨੂੰ।
ਕਾਰਡ ਮੈਂ ਨਾ ਅੱਜ ਖਤਮ ਹੋਏ ਤੇ ਬੈਗ ਚ ਪਾਏ ਨਹੀਂ, ਉਹ ਘਰ ਉੱਥੇ ਪਏ। ਹਾਂ, ਨੰਬਰ ਵਾਧੂ।
ਸਾਰਾ ਕੁਝ ਜਾ ਸਕਦੇ ਤੁਸੀਂ, ਸਾਰਾ ਐਡਰੈਸ ਮੈਂ ਤੁਹਾਨੂੰ ਦੇ ਦੂੰਗੀ, ਕੋਈ ਗੱਲ ਨਹੀਂ। ਫੋਨ ਤੇ ਵੀ ਗੱਲ ਕਰ ਲਿਆ ਕਰੋ, ਨੰਬਰ ਦਊਂਗੀ ਤੁਹਾਨੂੰ।
ਆ ਜਾਣ ਮੇਰੇ ਵੱਲੋਂ ਭਾਵੇਂ ਜਦੋਂ ਮਰਜ਼ੀ।
ਮਹੀਨੇ ਬਾਅਦ ਮਿਲ ਆਇਆ ਕਰੋ, ਜੋ ਚੀਜ਼ ਦੇਣੀ ਕਰਨੀ ਉੱਥੇ ਜਾ ਕੇ ਦੇ ਆਇਆ ਕਰੋ, ਠੀਕ ਆ? ਜਾਂ ਤਾਂ ਤੁਸੀਂ ਫਿਰ ਲੈ ਜਾਓ, ਫਿਰ ਤੁਹਾਡੀਆਂ ਕਿੰਨੀਆਂ ਮੈਂ ਮਿੰਨਤਾਂ ਕੀਤੀਆਂ, ਦੱਸ ਦੇ ਕਰਮੀ। ਹੁਣ ਮਜਬੂਰੀ ਤੇਰੀ ਤਾਂ ਹੈਗੀ ਆ, ਹੁਣ ਇਹਦੀ ਵੀ ਫਿਰ ਮਜਬੂਰੀ ਸਮਝ ਨਾ।
ਇੱਥੇ ਭੈਣੇ ਕੋਈ ਮਜਬੂਰੀ ਨਹੀਂ ਹੈਗੀ। ਮਾਂ ਚੰਗੀ ਭਲੀ ਆ, ਰੋਟੀ ਵੀ ਖਾ ਲੈਂਦੀ ਆ, ਬਸ ਇਹਨੂੰ ਨਵਾਉਣਾ ਵਾ ਤੇ ਰੋਟੀ ਦੇਣੀ ਦੋ ਟਾਈਮ ਦੀ। ਹਾਂ।
ਇਹਨੇ ਬਾਬਾ ਜੀ ਐਂ ਵੀ ਕਿਹਾ ਇਸ ਕੁੜੀ ਨੇ ਵੀ ਭੈਣੇ ਇੱਕ ਮਹੀਨਾ ਤੂੰ ਸਾਂਭ ਲੈ, ਇੱਕ ਮਹੀਨਾ ਮੈਂ ਸਾਂਭ ਲੈਣੀ ਆ, ਐਂ ਕਰ ਲੈ। ਮੈਂ ਉਹਨੂੰ ਕਿਹਾ ਜੇ ਤੂੰ ਉੱਥੇ ਨਹੀਂ ਲਿਜਾ ਸਕਦੀ, ਤੇਰੇ ਸਹੁਰੇ ਤੈਨੂੰ ਨਹੀਂ ਝੱਲਦੇ ਹਨਾ, ਵੀ ਤੂੰ ਇੱਥੇ ਆਇਆ, ਤੇਰੇ ਕਿਹੜਾ ਕੋਈ ਬੱਚਾ ਹੈਗਾ ਵਾ? ਵੀ ਤੂੰ ਇੱਥੇ ਆਇਆ, ਦੋਨੇ ਜੀ ਇੱਥੇ ਰਹੋ, ਨਾਲੇ ਘਰ ਨੂੰ ਸਵਾਰੋ।
ਹਾਂ, ਉਹ ਠੀਕ।
ਨਾਲੇ ਭਰਾ ਦਾ ਚੁੱਲ੍ਹਾ ਬਲਦਾ ਰਹੂਗਾ ਘਰੇ, ਨਾਲੇ ਚੰਗਾ ਮਾੜਾ ਵੇਖ ਕੇ ਭੈਣਾਂ 100 ਘਰ ਬਣਦੀਆਂ ਭਰਾਵਾਂ ਦੇ। ਤੇ ਹੁਣ ਇਹਦੀ ਜਦੋਂ ਹੁਣ ਇਹ ਵੀ ਇਕੱਲੀ, ਇਹ ਕਹਿੰਦੀ ਮੈਂ ਵੀ ਇਕੱਲੀ ਕੀ ਕਰਾਂ, ਮੈਂ ਅੱਗੇ ਤਿੰਨ ਸਾਂਭੇ ਆ, ਹੁਣ ਇਹਨਾਂ ਨੂੰ ਪੁੱਛ ਲਓ, ਮੈਨੂੰ ਤਾਂ ਇੰਨਾ ਪਤਾ ਨਹੀਂ ਵੀ ਤਿੰਨ ਸਾਂਭੇ ਕਿ ਨਹੀਂ।
ਸਾਂਭੇ ਆ,
ਇਹਨਾਂ ਦਾ ਵਿਹੜਾ ਵਾ ਸਾਰਾ, ਵੀ ਇਹ ਦੱਸਦੇ ਵੀ ਹਾਂ ਉਹਨੇ ਸਾਂਭਿਆ ਵਾ।
ਨਹੀਂ ਚਲੋ, ਇਸ ਭੈਣ ਨੇ ਤੇ ਚੱਲ ਮਾੜਾ ਚੰਗਾ ਫਰਜ਼ ਨਿਭਾ ਦਿੱਤਾ ਵੀ ਮਾਂ ਨੂੰ ਨਹੀਂ, ਦੂਜਿਆਂ ਨੂੰ ਤੇ ਸੰਭਾਲਿਆ ਨਾ। ਪਰ ਉਹ ਕਿਹੜੀ ਭੈਣ ਵਾ ਜਿਹੜੀ ਤੁਹਾਨੂੰ ਕਹਿ ਰਹੀ ਆ ਕਿ ਮੈਂ ਵੀ ਨਹੀਂ ਸੰਭਾਲਣੀ ਤੇ ਤੁਹਾਨੂੰ ਵੀ ਨਹੀਂ ਸੰਭਾਲਣ ਦੇਣੀ?
ਮੇਰੀ ਮਾਂ ਜਿਸ ਹਾਲਤ 'ਚ ਹੈਗੀ ਆ ਉਸ ਹਾਲਤ 'ਚ ਰਹਿਣ ਦੋ। ਆ ਬੈਠਾ ਕੁਲਦੀਪ, ਆ ਬੈਠੀ ਇਹਦੀ ਭੈਣ।
ਉਹਨਾਂ ਨੂੰ ਲਾਇਓ ਫੋਨ, ਪਰ ਪੁੱਛ। ਪਤਾ ਬਾਬੇ ਮੇਰਾ ਮਕਸਦ ਕੀ ਹੁੰਦਾ ਵਾ? ਮੇਰਾ ਮਕਸਦ ਇਹ ਹੁੰਦਾ ਵਾ ਕਿ ਜਿਹੜੇ ਬੰਦੇ ਨੇ ਆਪਣੀ ਮਾਂ ਪਿਓ ਨਾਲ ਧੱਕਾ ਕੀਤਾ ਨਾ, ਤੇ ਮੇਰਾ ਮਕਸਦ ਹੁੰਦਾ ਕਿ ਉਹਨਾਂ ਨੂੰ ਸੰਗਤ 'ਚ ਲਿਆ ਕੇ ਵਿਖਾਵਾਂ ਤਾਂ ਜੋ ਉਹ ਉਹਨੂੰ ਵੇਖ ਕੇ ਨਾ ਕੋਈ ਹੋਰ ਧੱਕਾ ਨਾ ਕਰੇ।
ਉਹਨੂੰ ਨਸੀਹਤ ਮਿਲੇ ਵੀ ਇਹ ਜਲੀਲ ਬਹੁਤ ਕਰਦੇ ਆ, ਵੀ ਜਿਹੜੇ ਆਪਣੇ ਮਾਪਿਓ ਨਾਲ ਧੱਕਾ ਕਰਦੇ ਆ, ਠੀਕ ਹੈ ਨਾ? ਤੇ ਕਰਨਾ ਵੀ ਚਾਹੀਦਾ ਉਹਨਾਂ ਨੂੰ, ਜੇ ਆਪਦੇ ਮਾਪਿਓ ਦੇ ਨਹੀਂ ਸਕੇ ਤੇ ਮੇਰੇ ਕੀ ਲੱਗਦੇ ਫਿਰ ਉਹ।
ਹਾਂਜੀ ਵੀਰ ਜੀ, ਮੈਂ ਇਹੀ ਗੱਲ ਇਹਦੀ ਭੈਣ ਨੂੰ ਵੱਡੀ ਨੂੰ ਵੀ ਕਹੀ ਇਹੀ ਗੱਲ। ਮੈਂ ਕਿਹਾ ਤੇ ਫੇਰ ਦੇਖ ਲਓ, ਫੇਰ ਨਾ ਤੁਸੀਂ ਕੋਈ ਗੁੱਸਾ ਕਰਿਓ।
ਨਹੀਂ, ਲਾਓ ਉਹਨਾਂ ਨੂੰ ਫੋਨ ਲਾਓ, ਮੈਂ ਪੁੱਛਾਂ ਨਾ ਉਹਨਾਂ ਨੂੰ, ਦੁਨੀਆ ਫਿਰ ਕਹੂਗੀ ਤਾਂ ਉਹਨਾਂ ਨੂੰ।
ਮੈਂ ਤੈਨੂੰ ਕਹਿਣਾ ਵੱਡੀ ਭੈਣ ਨੂੰ ਫੋਨ ਲਾ ਤੇ ਗੱਲ ਕਰ, ਵੀਰ ਜੀ ਨਾਲ ਗੱਲ ਕਰੋ ਤੁਸੀਂ ਆਪ, ਕੀ ਕਹਿੰਦੀ ਸੀ।
ਉਹਨੇ ਵੀਰੇ ਉਹ ਕਹਿੰਦੇ ਅਸੀਂ ਨਹੀਂ ਭੇਜਣੀ, ਭਾਵੇਂ ਕੀੜੇ ਪੈਂਦੇ ਤਾਂ ਪੈ ਜਾਣ।
ਅੱਛਾ।
ਫੇਰ ਹੀ ਮੈਂ ਇਹ ਐਕਸ਼ਨ ਲਿੱਤਾ, ਫੇਰ ਹੀ ਮੈਂ
ਦੇਖਭਾਲ ਹੋ ਜੂਗੀ ਜੇ ਤੂੰ ਨਵੀਂ ਸਾਂਭਣਾ। ਮੇਰੇ ਘਰ ਵਾਲੇ ਨੇ
ਕਿਹਨੂੰ ਕਿਹਾ? ਤੁਹਾਨੂੰ ਕਿਹਾ ਕਿ ਜਾਂ ਇਹਨਾਂ ਭੈਣ ਹੁਣਾਂ ਨੂੰ ਕਿਹਾ ਸੀ ਇਹ ਗੱਲ?
ਕਿਹਾ, ਮੈਨੂੰ ਵੀ ਕਿਹਾ।
ਨਹੀਂ, ਇਹ ਭੈਣ ਨੂੰ ਵੀ ਕਿਹਾ ਸੀਗਾ ਤੇ ਮੈਨੂੰ ਤਾਂ ਇਹਨੇ ਆਈ ਕਿਹਾ ਸੀ, ਕਹਿੰਦੀ ਮੈਂ ਨਹੀਂ ਜਾਣ ਦੇਣੀ ਤੇ ਆਪਾਂ 15-15 ਦਿਨ ਸਾਂਭਾਂਗੇ। ਮੈਂ ਕਿਹਾ 15 ਦਿਨ ਪਹਿਲਾਂ ਤੂੰ ਲਾਇਆ, 15 ਦਿਨ ਫਿਰ ਮੈਂ ਲਾ ਆਉਂਗੀ।
ਹਾਂਜੀ।
ਵੀ ਜਾਂ ਮੈਂ ਆਪਦੇ ਕੋਲ 15 ਦਿਨ ਲੈ ਜਾਊਂਗੀ।
ਹਾਂਜੀ।
ਤੇ ਉਹ ਕੋਈ ਗੱਲ ਤੇ ਨਹੀਂ ਆਈਗੀ।
ਕੋਈ ਗੱਲ ਨਹੀਂ ਭੈਣੇ, ਮੈਂ ਕਰਦਾ ਉਹਨਾਂ ਨਾਲ ਗੱਲ। ਅੱਛਾ, ਨੰਬਰ ਬਲੌਕ ਕਰ ਦਿੱਤਾ ਤੁਹਾਡਾ?
ਹਾਂਜੀ।
ਕਾਰਨ ਕਾਤੋਂ?
ਵੀ ਮੈਨੂੰ ਤੰਗ ਕਰਦੀ ਆ, ਵੀ ਕਹਿੰਦੀ ਵੀ ਮਾਤਾ ਨੂੰ ਫਿਰ ਤੋਰ ਦੇਣਾ ਆਸ਼ਰਮ 'ਚ ਜੇ ਤੁਸੀਂ ਨਹੀਂ ਸਾਂਭਣਾ ਤਾਂ।
ਅੱਛਾ, ਵੀ ਇਸੇ ਕਰੋਂ ਬਲੌਕ ਕਰਤਾ ਵੀ ਤੁਸੀਂ ਮਾਤਾ ਬਾਰੇ ਕੋਈ ਸੁੱਖ ਸਾਂਦ ਜਾਂ ਕੋਈ ਉਹਨੂੰ ਦੱਸੋ ਨਾ ਵੀ ਮਾਤਾ ਸਾਂਭੋ।
ਹਾਂ, ਵੀ ਸਾਨੂੰ ਤੁਸੀਂ ਆਸ਼ਰਮ 'ਚ ਭੇਜ, ਤੂੰ ਕੌਣ ਹੁੰਨੀ ਆਸ਼ਰਮ ਭੇਜਣ।
ਅੱਜ ਤੁਸੀਂ ਉਹਨਾਂ ਨੂੰ ਫੋਨ ਲਾਇਆ ਸੀ ਵੀ ਲੈ ਕੇ ਜਾਣਾ ਵੀਰਾਂ ਨੇ?
ਉੱਚਾ ਬੰਦ ਹੀ- ਨੰਬਰ ਹੀ
ਅੱਛਾ, ਬਲੌਕ ਆ, ਬਲੌਕ ਆ। ਨੰਬਰ ਬੋਲੇ ਵੀਰੇ, ਕੀ ਉਹਨਾਂ ਦਾ? ਹਾਂ, ਕੀ ਨਾਂ ਇਹਨਾਂ ਭੈਣ ਦਾ?
ਪੀਤਾ ਬਲਜੀਤ ਜੀ।
ਹਾਂਜੀ।
ਪਹਿਲਾਂ ਜਗਤਾਰ ਬੋਲੂਗਾ ਜੀ।
ਹੈਲੋ।
ਹੈਲੋ।
ਹਾਂਜੀ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਭੈਣ ਨਾਲ ਗੱਲ ਕਰਨੀ ਸੀ, ਤੁਹਾਡੇ ਵਾਈਫ ਨਾਲ, ਪੀਤਾ ਭੈਣ ਨਾਲ।
ਅੱਛਾ, ਤੁਸੀਂ ਕੌਣ ਬੋਲਦੇ?
ਅਸੀਂ ਕੌਂਕੇ ਪਿੰਡ ਆਏ ਆ, ਆਸ਼ਰਮ ਤੋਂ ਆਏ ਆ, ਅਨਾਥ ਆਸ਼ਰਮ ਤੋਂ, ਮਾਤਾ ਉਹਨਾਂ ਦੀ ਨੂੰ ਲੈਣ ਆਏ ਆ।
ਹਾਂਜੀ।
ਤੇ ਉਹਨਾਂ ਦੀ ਮਾਤਾ ਜੀ ਦੀ ਬੇਟੀ ਨਾਲ ਗੱਲ ਕਰਨੀ ਸੀਗੀ।
ਬੇਟੀ ਰੋਟੀ ਲਈ ਜਾਂਦੀ ਆ, ਲਖਾ ਤਾਂ ਨਹੀਂ ਗੱਲ ਕੋਈ ਨਹੀਂ।
ਆ ਗੱਲ ਬਾਬੇ, ਰੋਟੀ ਲਈ ਜਾਂਦੀ, ਕੋਈ ਗੱਲ ਨਹੀਂ, ਗੱਲ ਤੇ ਕਰਾ ਦਿਓ। ਤੇ ਬਾਬੇ ਅਸੀਂ ਜਾਣਾ ਵਾ, ਬੇਨਤੀ ਆ ਕਿ 2 ਮਿੰਟ ਮੈਂ ਗੱਲ ਹੀ ਕਰਨੀ ਆ, ਰੋਟੀ ਲਾਉਂਦੇ ਲਾਉਂਦੇ ਗੱਲ ਕਰ ਲੈਣ 2 ਮਿੰਟ।
ਗੱਲ ਤਾਂ ਫਿਰ ਮੇਰੀ ਗੱਲ ਸੁਣ ਬਾਈ, ਤੁਸੀਂ ਵੀ ਅੰਸਾਂ ਦੀ ਸੇਵਾ ਕਰਦੇ ਆ।
ਹਾਂਜੀ।
ਜਦੋਂ ਰੋਟੀ ਲਾਉਂਦੀ ਹੋਈ ਉਹਨਾਂ ਨੂੰ ਜਦੋਂ ਆਹ ਗੱਲ ਦੱਸੀ, ਉਹਨੇ ਮੁੜ ਕੇ ਉਹ ਗੱਲ ਕਹਿ
ਬਾਬੇ ਮੈਂ ਗੱਲ ਹੀ ਕਰਨੀ ਆ, ਮੈਂ ਹੁਣ ਇੱਥੋਂ 100 ਕਿਲੋਮੀਟਰ ਦੂਰੋਂ ਆਇਆ ਵਾਂ, ਠੀਕ ਹੈ ਜੀ, ਤੇ 2 ਮਿੰਟ ਮੇਰੀ ਗੱਲ ਕਰਾ ਦਿਓ ਇਹਨਾਂ ਦੀ ਬੇਟੀ ਨਾਲ।
ਕਰਾਉਣ ਨਾਲ ਗੱਲ ਤੁਹਾਡੀ।
ਕਰਵਾਇਓ ਹੁਣ, ਕਰਵਾਇਓ।
ਮੈਂ ਤਾਂ 5 5 7 ਲੱਗਣਾ, ਰੋਟੀ ਲਾਈ ਜਾਂਦੀ, ਕਰਾਉਣ ਨਾਲ ਗੱਲ।
ਬਾਬੇ ਇੱਕ ਵਾਰੀ ਮਾੜਾ ਜਿਹਾ ਕਹੋ ਸਹੀ ਵੀ ਵੀਰ ਆਇਆ, ਵੀ ਰੋਟੀ ਹੋਰ ਲਾ ਲੇ ਭੈਣ, ਕੋਈ ਲਾ ਲੇ ਲਾਗਿਓ।
ਭੈਣ ਬੀਬੀ ਹੁਣ ਬੀਬੀ ਉਹ ਪੈਣ ਲੱਗੇ, ਬੁਖਾਰ ਹੋਇਆ।
2 ਮਿੰਟ ਗੱਲ ਕਰਾਇਓ, ਮੈਂ ਜ਼ਿਆਦਾ ਗੱਲ ਨਹੀਂ ਕਰਨੀ।
ਠੀਕ ਹੈ ਮਨਜੀਤ, ਮੈਂ ਕਹਿਣ ਬੰਦ ਕਰ, ਗੱਲ ਕਰ ਲਓ, ਉਹ ਬੰਦੇ ਆਏ ਹੋਏ ਸੀ ਉੱਥੇ।
ਭੈਣ ਲਾਗੇ ਖਲੋਤੀ ਆ, ਸਭ ਕੁਝ ਗੱਲ ਕਰ ਰਹੀ ਹੈ, ਘਰ ਵਾਲਾ ਗੱਲ ਕਰ ਰਿਹਾ ਪਰ ਉਹ ਗੱਲ ਨਹੀਂ ਕਰ ਰਹੀ।
ਉਹ ਆ ਜਾ, ਗੱਲ ਤਾਂ ਕਰ।
ਮੈਂ
ਆ ਲੈ।
ਬਾਈ ਕਰਾ ਦੇ ਉਹਨਾਂ ਨਾਲ ਗੱਲ।
ਬਾਈ ਕਰਾਇਓ ਗੱਲ ਉਹ ਆਏਂ।
ਕਰਾਉਣ ਲੱਗੇ ਆ।
ਹੈਲੋ।
ਹਾਂ ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆ ਭੈਣੇ, ਅਸੀਂ ਮਾਤਾ ਨੂੰ ਆਏ ਆ ਤੁਹਾਡੀ ਨੂੰ ਲੈਣ ਇੱਥੇ ਕੌਕੇ ਪਿੰਡ ਤੋਂ।
ਹੈਲੋ।
ਹੈਲੋ।
ਹਾਂਜੀ।
ਤੇ ਭੈਣੇ, ਮੇਰੀ ਬੇਨਤੀ ਹੈ ਕਿ ਤੁਸੀਂ ਮਾਤਾ ਨੂੰ ਸਾਂਭ ਸਕਦੇ ਜੀ?
ਅਸੀਂ ਤਾਂ ਵੀਰੇ ਅਸੀਂ ਇਹਦੇ ਆਪ ਹੀ ਘਰੇ ਆ ਸਗਾਂ ਦੀ ਵੀ ਨਹੀਂ, ਚਲੋ ਊਂ ਤਾਂ ਨਹੀਂ ਸਰਦਾ ਗਾ, ਫੇਰ ਵੀ ਦੂਜਾ ਅਸੀਂ ਆਉਂਦੇ ਜਾਂਦੇ ਵੀ ਊਂ ਇਹਦੇ ਕੋਲ ਪਤਾ ਤਾਂ ਲੈਂਦੇ ਸਗਾਂ ਦੀ।
ਨਹੀਂ ਭੈਣੇ, ਆਉਣ ਜਾਣ ਨਾਲ ਪਤਾ ਕੀ ਆ, ਚਲੋ ਤੁਸੀਂ ਮਹੀਨੇ 'ਚ ਇੱਕ ਦਿਨ ਆਉਂਦੇ ਹੋਗੇ, ਪਰ 29 ਦਿਨ ਮਾਂ ਵਿਚਾਰੀ ਉੱਦਾਂ ਹੀ ਰਹਿੰਦੀ ਆ।
ਤੇ ਵੀ ਜਾਣੀ ਮੁੰਡਾ ਵੀ ਕੋਈ ਨਾ ਸਾਂਭਦਾ ਵਾ, ਕੰਮ ਧੰਦੇ ਜਾਂਦਾ, ਆਥਣ ਸਵੇਰ ਘਰੇ ਆਉਂਦਾ ਵਾ, 6 ਵਜੇ ਆਥਣੇ ਆ ਜਾਂਦੇ ਉਹ।
ਉਹਨਾਂ ਦੀ ਗੱਲ ਦੱਸਣ ਨਾ।
ਮੈਂ ਇਹ ਕਹਿ ਰਿਹਾ ਭੈਣੇ, ਜੇਕਰ ਤੁਸੀਂ ਕਹਿੰਦੇ ਜੇ ਮੈਂ ਤੁਹਾਡੇ ਕੋਲ ਮਾਤਾ ਨੂੰ ਛੱਡ ਜਾਣਾ ਵਾ, ਮਾਤਾ ਸਾਂਭ ਸਕਦੇ ਜੇ ਤੁਸੀਂ ਆਪਣੀ ਨੂੰ?
ਤੇ ਜੋ ਸਾਂਭ ਵੀ ਸਕਦੇ, ਬਾਕੀ ਹੁਣ ਮੈਂ ਆਪਦੇ ਘਰੇ ਵੀਰੇ ਤੈਨੂੰ ਪਤਾ ਹੀ ਆ ਵੀ ਹੁਣ ਆਪਦੇ ਆਪਦੇ ਘਰੇ ਨਹੀਂ ਵੀ ਸਰਦਾ ਗਾ, ਠੀਕ ਆ ਨਾ? ਵੀ ਹੁਣ ਲਿਜਾ ਵੀ ਨੀ ਮੈਂ ਇੱਥੇ ਸਕਦੀ ਕੀ ਵੀ ਚੱਲ ਨਹੀਂ ਤਾਂ ਚੱਲ ਮੈਂ ਲੈ ਵੀ ਜਾਵਾਂ।
ਭੈਣੇ, ਲੈ ਨਹੀਂ ਜਾਣਾ, ਕੋਈ ਗੱਲ ਨਹੀਂ, ਮੈਂ ਛੱਡ ਜਾਣਾ ਵਾ।
ਰਹਿੰਦੀ ਨੀ ਗੀ ਛੇਤੀ, ਫਿਰ ਭੱਜ ਤੁਰਦੀ ਆ, ਕਹਿੰਦੀ ਮੈਨੂੰ ਆਪਦੇ ਘਰੇ ਛੱਡਿਓ ਘਰੇ।
ਭੈਣੇ, ਮੇਰੇ ਰਹਿਣਾ ਤੇ ਮੇਰੇ ਕੋਲ ਵੀ ਨਹੀਂ ਹੈ ਇੰਨਾ, ਠੀਕ ਹੈ ਜੀ, ਦਿਲ ਤੇ ਇਹਨਾਂ ਦਾ ਉੱਥੇ ਵੀ ਨਹੀਂ ਲੱਗਣਾ, ਪਰ ਮਜਬੂਰ ਨਾ ਕਿ ਮੈਨੂੰ ਤੇ ਰੱਖਣਾ ਹੀ ਪੈਣਾ ਨਾ, ਜੇਕਰ ਤੁਸੀਂ ਨਹੀਂ ਸਾਂਭਦੇ ਮੈਨੂੰ ਤੇ ਰੱਖਣਾ ਹੀ ਪੈਣਾ। ਜੇ ਮੈਂ ਇੱਕ ਉਪਰਾ ਬੰਦਾ ਹੋ ਕੇ ਇਹਨੂੰ ਮਾਤਾ ਨੂੰ ਰੱਖ ਸਕਦਾ ਵਾਂ, ਠੀਕ ਹੈ ਜੀ, ਤੁਸੀਂ ਤੇ ਇਹਦੀਆਂ ਧੀਆਂ ਤੇ ਤੁਸੀਂ ਤੇ ਫਿਰ ਵੀ ਮਾੜਾ ਮੋਟਾ ਮੇਰੇ ਨਾਲੋਂ ਵਧੀਆ ਹੀ ਕਰੋਗੇ। ਤੇ ਉਵੇਂ ਦਾ ਭਰਾ ਨੂੰ ਤੇ ਮੈਂ ਨਾਲ ਲੈ ਚੱਲਿਆ ਵਾਂ, ਕਿਉਂਕਿ ਭਰਾ ਦਾ ਤਾਂ ਵਿਆਹ ਨਹੀਂ ਹੋਇਆ। ਇਹਦੀ ਮਜਬੂਰੀ ਇਹ ਆ ਭਰਾ ਦੀ ਕਿ ਜੇ ਇਹ ਕੰਮ ਧੰਦੇ ਨੂੰ ਜਾਂਦਾ ਵਾ ਤੇ ਫਿਰ ਮਾਂ ਨੂੰ ਨਹੀਂ ਸਾਂਭ ਸਕਦਾ, ਤੇ ਜੇ ਮਾਂ ਨੂੰ ਸਾਂਭਦਾ ਫਿਰ ਕੰਮ ਧੰਦੇ ਕਿੱਦਾਂ ਜਾਊਗਾ, ਰੋਟੀ ਕਿੱਦਾਂ ਕਮਾਊਗਾ?
ਤੁਸੀਂ ਮੇਰੇ ਭਰਾ ਨਾਲ ਗੱਲ ਕਰਾਇਓ ਥੋੜੀ ਮਾੜੀ ਜਿਹੀ।
ਹੈਲੋ।
ਹੈਲੋ।
ਹਾਂ ਭੈਣੇ।
ਹੈਲੋ।
ਦੱਸ ਮੈਂ ਕਿਹਾ, ਹਾਂ ਮੈਂ ਕੁਲਦੀਪ ਬੋਲਦਾ, ਦੱਸ।
ਹਾਂ, ਸੱਚ ਨਾਲ ਗੱਲ ਵੀ ਕਰ ਮੇਰੇ ਨਾਲ।
ਹਾਂ ਬੋਲ, ਬੋਲੀ ਤਾਂ ਜਾਨਾ ਮੈਂ।
ਹਾਂ, ਹੁਣ ਇਹ ਕੀ ਕਹਿੰਦੇ ਆ?
ਉਹ ਬਾਬਾ ਜੀ ਆਏ ਉੱਥੋਂ ਆਸ਼ਰਮ ਚੋਂ ਲੈਣ ਮਾਤਾ ਨੂੰ, ਉਹ ਕਹਿੰਦੇ ਮੈਨੂੰ ਵੀ ਕਹਿੰਦੇ ਨਾਲ ਚੱਲ, ਮੈਂ ਕਿਹਾ ਚੱਲ ਵਧੀਆ ਵਾ, ਮੈਂ ਵੀ ਨਾਲ ਜਾ ਵੜੂ ਸਕਵਾਂ, ਵਧੀਆ ਗੱਲ ਆ, ਮੇਰਾ ਵੀ ਨੀ ਜੀ ਲੱਗਣਾ ਇੱਥੇ।
ਨਹੀਂ ਨਹੀਂ, ਮੇਰੀ ਗੱਲ ਸੁਣ ਕੁਲਦੀਪ ਵੀਰੇ, ਮੇਰਾ ਵੀ ਨੀ ਜਿੱਤ ਲੱਗਣਾ ਕਿਤੇ ਇੱਥੇ, ਮੈਂ ਵੀ ਇਕੱਲੀ ਮੁੜ ਕੇ।
ਹਾਂ, ਉਹ ਤਾਂ ਐਂ ਤੁਹਾਨੂੰ ਪੁੱਛਦੇ ਆ ਵੀ ਤੁਸੀਂ ਬਾਰੀ ਸਿਰ ਦੋਨੋਂ ਭੈਣਾਂ ਸਾਂਭ ਸਕਦੀਆਂ ਵਾ, ਆਹ ਕਲੀਅਰ ਕਰਦੇ ਆ, ਇਹਨਾਂ ਨੂੰ ਦੱਸ।
ਲੈ ਲਾ, ਆਪਾਂ ਪਤਾ ਹੈ ਤਾਂ ਲੈ ਲੈਨੇ ਆ, ਲੈ ਲਿਆ ਕਰਾਂਗੇ।
ਉਹ ਤਾਂ ਨੰਬਰ ਤਾਂ ਮਿਲ ਹੀ ਜਾਊ, ਕੋਈ ਚੱਕਰ ਨਹੀਂ, ਨੰਬਰ ਦੀ ਨਾ ਟੈਨਸ਼ਨ ਲੈ।
ਤੂੰ ਮੇਰੀ ਗੱਲ ਸੁਣ ਕੁਲਦੀਪ, ਮੈਂ ਗੱਲ ਜੇ ਤੂੰ ਕਹਿੰਦੀ, ਮੈਂ ਤੈਨੂੰ ਕਹਿੰਦੀ ਸਫਾਈ ਕਰ ਲੈ ਘਰੇ, ਤੂੰ ਇਹਨੂੰ ਛੱਡਿਆ, ਇੱਕ ਦਵਾਈ ਦੇ ਦੇਣਾ ਵੀਰੇ, ਇੱਕ ਘਰ ਉੱਜੜ ਗਿਆ ਜਮਾ ਸਾਰਾ, ਖਬ ਸਫਾਈ ਕਰਨ ਵਾਲੀ ਆ, ਤੂੰ ਆਪ ਗੱਲ ਕਰ ਇਹਨਾਂ ਨਾਲ, ਸ਼ਾਪ ਤੇ ਸਿਆਣਾ ਤੇ ਫੇਰ ਵੱਧ ਸਿਆਣਾ ਵਾ।
ਉਹ ਤਾਂ ਠੀਕ ਆ।
ਮੈਥੋਂ ਕਹੋ ਨਾ ਤੂੰ ਕਿ ਇਹਨੂੰ ਕੋਈ ਨਾ ਲੈ ਜਾਓ, ਕੋਈ ਨਾ ਸਾਂਭ ਸਫਾਈ ਕਰੋ ਤੇ ਅਸੀਂ ਦਵਾਈ ਦੇ ਦੇਣਾ ਵਾ ਬਾਹਰੋਂ ਬਾਹਰ ਦੇਣ, ਤੂੰ ਕੁਲਦੀਪ ਘਰੇ ਰਹਿ।
ਇੱਧਰ ਦੇਖੋ, ਇੱਕ ਮਿੰਟ ਵੀਰੇ, ਦੀਵਾਲੀ ਦੇ ਦਿਨ ਆ, ਘਰੇ ਰਹਿ, ਘਰੇ ਸਫਾਈ ਕਰ, ਦੀਵਾਲੀ ਆ ਤੇ ਮਾਂ ਨੂੰ ਭਾਵੇਂ ਆਸ਼ਰਮ ਛੱਡਿਆ, ਮਾਂ ਨਹੀਂ ਜ਼ਰੂਰੀ ਆਪਾਂ ਨੂੰ।
ਦੂਰੀ ਵਾਰ ਲਾ।
ਮਾਂ ਨਹੀਂ ਜ਼ਰੂਰੀ ਆਪਾਂ ਨੂੰ, ਦੀਵਾਲੀ ਤੇ ਘਰੇ ਸਫਾਈ ਜ਼ਰੂਰੀ ਆ। ਇਹ ਨਹੀਂ ਕਹਿੰਦਾ ਵੀ ਮਾਂ ਵਰੇ ਵਰੇ ਵਾਲਾ ਦਿਨ, ਇਹ ਨਹੀਂ ਕਿਹਾ ਕਿ ਮਾਂ ਨੂੰ ਵੀ ਘਰੇ ਰੱਖ, ਘਰੇ ਸਫਾਈ ਕਰ, ਅਸੀਂ ਵੀ ਆਉਂਦੇ ਆ। ਇਹ ਮੈਂ ਵੀਰੇ ਇਸੇ ਕਰਕੇ ਇਹਦੀ ਵੀਡੀਓ ਲੈ ਰਿਹਾ ਭੈਣ ਦੀ, ਇਹਨਾਂ ਦੁਨੀਆ ਨੂੰ ਵੀ ਪਤਾ ਲੱਗੇ ਵੀ ਇਹ ਮਾਵਾਂ ਧੀਆਂ ਦਾ ਕਿਹੋ ਜਿਹਾ ਪਿਆਰ ਵਾ।
ਵੀਰ ਜੀ, ਮੈਨੂੰ 2 ਸਾਲ
ਨਹੀਂ ਭੈਣੇ, ਮੇਰੀ ਗੱਲ ਸੁਣ। ਹੈਲੋ।
ਹੈਲੋ।
ਆ ਭੈਣ ਨਾਲ ਗੱਲ ਕਰਾਇਓ ਮਾੜੀ ਜੀ, ਬਸ ਇੱਕੋ ਗੱਲ ਕਰਕੇ ਫਿਰ ਭਾਵੇਂ ਰੋਟੀ ਪਕਾ ਲਈ। ਭੈਣ ਨਾਲ ਗੱਲ ਕਰਾਇਓ ਮਾੜੀ ਜੀ। ਹੈਲੋ।
ਹੈਲੋ।
ਆ ਭੈਣ ਨਾਲ ਗੱਲ ਕਰਾਇਓ ਮਾੜੀ ਜੀ, ਗੱਲ ਕਰਾਇਓ, ਬਸ 1 ਮਿੰਟ ਗੱਲ ਕਰਨੀ, ਫਿਰ ਰੋਟੀ ਪਕਾ ਲਈ ਭੈਣ ਮੇਰੀ।
ਠੀਕ ਆ, ਤੇ ਮੰਜੀ ਦਾ ਗੱਲ ਕਰ ਲਾ ਬਾਈ ਨਾਲ, ਉਹ ਆ ਬਾਈ ਆ ਜਿਹੜਾ ਲੈਣ ਆਇਆ।
ਹੈਲੋ।
ਭੈਣੇ, ਘਰ ਹੁੰਦੇ ਆ ਮਾਵਾਂ ਨਾਲ ਹਨਾ, ਧੀਆਂ ਦੇ ਘਰ ਮਾਵਾਂ ਨਾਲ ਹੁੰਦੇ ਆ ਹਨਾ। ਤੁਸੀਂ ਇੱਕੋ ਗੱਲ ਨਹੀਂ, ਤੁਸੀਂ ਇੱਕੋ ਗੱਲ ਕਹਿ ਰਹੇ ਆ ਤੁਸੀਂ ਨਹੀਂ, ਤੁਸੀਂ ਹਾਂ।
ਠੀਕ ਆ ਨਾ, ਸਾਡੇ ਘਰੇ ਕੋਈ ਨਹੀਂਗਾ ਵੀ ਚੱਲ ਜੇ ਮੁੰਡਾ ਘਰੇ ਹੋਊਗਾ, ਉਹਦੀ ਮਾੜਾ ਮੋਟਾ ਉਹਦੀ ਸਫਾਈ ਸ਼ੱਕਰ ਕਰੂਗਾ, ਕੰਮ ਧੰਦਾ ਕਰੂ, ਦਿਹਾੜੀ ਜੋਤਾ ਲਾਊਗਾ, ਉਹਦੇ ਘਰੇ ਆਊਗਾ, ਘਰੇ ਬੈਠੂ ਖੜੂਗਾ,
ਨਹੀਂ ਮੈਂ ਭੈਣੇ ਤੁਹਾਨੂੰ ਘਰ, ਮੇਰੀ ਗੱਲ ਸੁਣੋ, ਜਿਹੜੀਆਂ ਭੈਣਾਂ ਨੂੰ ਘਰੇ ਆਪਦੀ ਮਾਂ ਨਾ ਦਿਖੇ, ਉਹਨੂੰ ਘਰ ਵੱਢ ਖਾਣ ਨੂੰ ਪੈਂਦਾ ਵਾ। ਤੇ ਇਹ ਭੈਣ ਕਹਿ ਰਹੀ ਹੈ ਕਿ ਤੁਸੀਂ ਮਾਂ ਲੈ ਜਾਓ ਤੇ ਘਰ ਦੀ ਮਗਰੋਂ ਸਾਫ ਸਫਾਈ ਰੱਖੋ। ਘਰ ਜ਼ਰੂਰੀ ਹੈ, ਮਾਂ ਨਹੀਂ ਜ਼ਰੂਰੀ।
ਲਾ ਲਓ ਵੀ ਇਹਨਾਂ ਦਾ ਦਿਮਾਗ ਕਿੰਨਾ ਹੈਗਾ।
ਕੋਈ ਨਾ, ਮੇਰੀ ਗੱਲ ਸੁਣ।
ਭੈਣੇ, ਕਿਹੜਾ ਪਿੰਡ, ਕਿਹੜੇ ਪਿੰਡ ਵੇ ਇਹ? ਚੂੜ ਚੱਕ, ਚੂੜ ਚੱਕ।
ਚੱਕੀਆਂ ਸਾਲਾਂ ਦੀ ਅਸੀਂ।
ਚੂੜ ਆਪਾਂ ਕਿੱਥੇ?
ਕੋਈ ਨਾ ਵੀ ਮੇਰੇ
ਹਾਂ, ਚੂੜ ਚੱਕ, ਠੀਕ ਆ।
ਮੇਰੇ ਭਰਾ ਨੂੰ ਚੱਲ ਤੁਸੀਂ।
ਨਹੀਂ ਭੈਣੇ, ਧੰਨਵਾਦ ਮੇਰੀਆਂ ਭੈਣਾਂ ਦਾ, ਬਹੁਤ ਬਹੁਤ ਧੰਨਵਾਦ। ਠੀਕ ਆ, ਘਰ ਤੁਹਾਡਾ ਤੁਹਾਡੇ ਕੋਲ ਹੀ ਆ, ਤੁਹਾਨੂੰ ਘਰ ਮੁਬਾਰਕ। ਕੋਈ ਗੱਲ ਨਹੀਂ, ਮਾਂ ਮੈਂ ਲੈ ਜਾਊਂਗਾ, ਠੀਕ ਆ। ਮਾਂ ਕੋਈ ਗੱਲ ਨਹੀਂ, ਮੈਂ ਮਾਂ ਨੂੰ ਲੈ ਜਾਊਂਗਾ, ਕੋਈ ਗੱਲ ਨਹੀਂ, ਰਹਿੰਦੇ ਯਾਰ, ਮੈਂ ਕੀ ਗੱਲ ਕਰਨੀ ਹੈ ਨਹੀਂ ਫਿਰ।
ਦੇਖ ਲਓ, ਹੁਣ ਇਹਦੀ ਵੀ ਮੁੰਡੇ ਦੀ ਮਜਬੂਰੀ ਹੈ ਵੀਰ ਜੀ।
ਨਹੀਂ ਭੈਣੇ, ਮੈਂ ਇਹਨੂੰ ਮਾੜਾ ਕਿਹਾ ਇੱਕ ਵਾਰੀ ਵੀ? ਇਹਨੂੰ ਮੈਂ ਲੱਖ ਗੁਣਾ ਚੰਗਾ ਕਰਦਾ ਵਾਂ, ਕਹਿੰਦਾ ਉਹਨਾਂ ਨਾਲੋਂ।
ਇਹਦੇ ਹਾਲਾਤ ਦੇਖ ਕੇ ਵੀ ਇਹ ਕੰਮ ਕਰਦਾ, ਇੱਕ ਨਸ਼ਾ ਲੱਗਾ ਹੋਇਆ ਇਹਨੂੰ, ਤੇ ਇਹਦਾ ਹੁਣ ਘਰੇ ਮਾਂ ਨੂੰ ਸਾਂਭੂਗਾ, ਫੇਰ ਇਹ ਆਪਦੇ ਨਸ਼ੇ ਤੋਂ ਭੁੱਖਾ ਤੇ ਆਇਆ ਇਹ ਮਰੂਗਾ। ਇਹਨੂੰ ਕਿਸੇ ਮਾਤਾ ਨੂੰ ਤਾਂ ਚੱਲ ਟੁੱਕ ਦਿੰਦੇ, ਇਹਨੂੰ ਤੁਰਦਾ ਫਿਰਦਾ ਕੌਣ ਦਿੰਦਾ ਰੋਟੀ?
ਨਹੀਂ ਆ ਹੁਣ ਕੁੜੀ ਦੀ ਗੱਲ ਆ, ਸਫਾਈ
ਹੁਣ ਕੁੜੀਆਂ ਦਾ ਫਰਜ਼ ਹੁੰਦਾ, ਭਰਾਵਾਂ ਬਾਰੇ ਵੀ ਸੋਚਦੀਆਂ, ਮਾਂ ਬਾਪ ਬਾਰੇ ਵੀ ਕੁੜੀਆਂ ਸੋਚਦੀਆਂ ਵਾ, ਤੇ ਇਹਨਾਂ ਨੂੰ ਤਾਂ ਜਮੇ
ਦੇਣ ਵੇਲੋ ਭੈਣੇ, ਦੀਵਾਲੀ ਆਉਣ ਵਾਲੀ ਆ ਹਨਾ, ਦੀਵਾਲੀ ਪਰਸੋਂ ਦੀਵਾਲੀ ਆ, ਸੋਮਵਾਰ ਦੀਵਾਲੀ, ਅੱਜ ਸ਼ੁੱਕਰਵਾਰ ਹੋ ਗਿਆ ਹਨਾ।
ਹਾਂਜੀ।
ਤੇ ਭੈਣ ਨੇ ਇਹ ਗੱਲ ਕਿੰਨੀ ਰੋਬ ਨਾਲ ਕਹਿ ਦਿੱਤੀ ਆ ਕਿ ਤੂੰ ਦੀਵਾਲੀ ਆਉਣ ਦੀ ਆ, ਘਰ ਦੀ ਸਾਫ ਸਫਾਈ ਕਰ, ਚੰਗੇ ਨਹੀਂ ਲੱਗੀਦਾ, ਤੇ ਮਾਂ ਨੂੰ ਭਾਵੇਂ ਆਸ਼ਰਮ ਛੱਡਿਆ ਉਹਨੂੰ ਭਾਵੇਂ ਕਰ ਦੋ ਹਨਾ, ਮਾਂ ਨਹੀਂ ਜ਼ਰੂਰੀ, ਘਰ ਜ਼ਰੂਰੀ ਆ।
ਤੁਸੀਂ ਲੈ ਜਾਓ,
ਹਾਂਜੀ, ਆ ਬੈਠਾ ਕੁਲਦੀਪ ਖੜਾ ਸਾਹਮਣੇ, ਇਹਨੂੰ ਪੁੱਛ ਲਓ। ਮੈਂ ਇੱਕ ਇੰਨਾ ਵੀ ਨਹੀਂ ਸਾਫ਼ ਕੀਤਾ, ਘਰ ਦੀ ਸਫਾਈ ਕੀਤੀ। ਮੈਂ ਜਿੱਦੇ ਦੀ ਤੁਹਾਨੂੰ ਕਾਲ ਕਰਦੀ ਆ, ਸਿਰਫ ਐਂ ਭੱਜੀ ਫਿਰਦੀ ਆ। ਸਰਪੰਚ ਕੋਲੇ ਭਲਾ ਮੈਂ ਪੰਜ ਗੇੜੇ ਲਾਇਆ, ਮੈਂ ਮੈਂਬਰ ਇਹਨਾਂ ਕੋਲੇ ਗਈ ਆ ਹਨਾ, ਤੇ ਕਾਗਜ਼ ਤੇ ਸਾਈਨ ਕਰਾਏ, ਇਹਨਾਂ ਨੂੰ ਮਸਾਂ ਸੱਦਿਆ, ਇੰਨੇ ਗੇੜੇ ਕੱਢ ਕੱਢ ਕੇ। ਸਕੂਟਰੀ ਸਰਪੰਚ ਸਾਹਿਬ ਦੇ ਮੈਂ ਭੁੱਲਿਆ ਹੀ ਘਰੇ, ਤੇ ਮੈਂ ਦੁਕਾਨ ਤੇ ਆ ਕੇ ਮੈਂ ਕਿਹਾ ਮੇਰੇ ਤਾਂ ਸਕੂਟਰੀ ਹੈ ਨਹੀਂ ਦਰਵਾਜ਼ੇ ਮੂਹਰੇ। ਇੰਨਾ ਦੇਖ ਕੇ ਨਾ ਮੇਰਾ ਹੈਡੇਕ ਹੁੰਦਾ ਐ, ਜਦੋਂ ਮੈਂ ਇੱਧਰ ਆ ਜਾਂਦੀ, ਮੈਂ ਆਉਂਦੀ ਨਹੀਂ ਦੁਕਾਨ ਤੇ।
ਮੇਰਾ ਧਿਆਨ ਜਦੋਂ 12 ਚ ਬੈਠੀ ਮੈਨੂੰ ਆਏ ਆਵਾਜ਼ਾਂ ਮਾਰਨ ਲੱਗ ਜਾਂਦੀ।
ਇਦਾਂ ਹੀ ਭੈਣੇ ਮੇਰਾ ਹੁੰਦਾ ਵਾ, ਜਿਹੜੇ ਆਸ਼ਰਮ ਦੇ ਮਤਲਬ ਕਿ ਅੰਦਰਲਾ ਸਾਡਾ ਮੇਨ ਐਂਟਰੀ ਹੈ ਨਾ, ਉਧਰਲੀ ਸਾਈਡ ਮੈਂ ਬਹੁਤ ਘੱਟ ਜਾਂਦਾ, ਕਿਉਂਕਿ ਜਦੋਂ ਮੈਂ ਚਲੇ ਗਿਆ, ਜਿਵੇਂ ਤੁਹਾਨੂੰ ਕਿਹਾ ਵੀ ਤੁਹਾਨੂੰ ਆਵਾਜ਼ਾਂ ਮਾਰਨ ਲੱਗ ਪੈਣੇ ਆ, ਇਦਾਂ ਹੀ ਮੈਨੂੰ ਕਹਿਣ ਲੱਗ ਪੈਂਦੇ ਆ ਸਾਨੂੰ ਸਾਡੇ ਘਰ ਛੱਡ ਕੇ ਆ, ਠੀਕ ਹੈ ਜੀ, ਸਾਨੂੰ ਸਾਡੇ ਘਰ ਦੇ ਨਾਲ ਫੋਨ ਤੇ ਗੱਲ ਕਰਾ। ਹੁਣ ਜਿਹੜੀ ਭੈਣ ਇੱਥੇ ਨਹੀਂ ਇਹਨੂੰ ਮਿਲਣਾ ਹੀ ਤਾਂ ਆਸ਼ਰਮ ਕਿੱਥੇ ਮਿਲਣਾ ਹੋਊ?
ਫੋਨ ਤੇ ਗੱਲ ਮੈਂ ਕੀ ਕਰਾਵਾਂ, ਕੁੜੀਆਂ ਤਾਂ ਕਰਦੀਆਂ ਨਹੀਂ ਗੱਲ।
ਉਹ ਤੇ ਗੱਲ ਆ।
ਜਮਾ ਹੀ ਨਾਲ ਆਪਣੇ।
ਮੈਂ ਕਹਿੰਦੀ ਆ ਮੇਰੇ ਬੈਕ ਪ੍ਰੋਬਲਮ ਆ, ਮੇਰੇ ਉਹ ਬੈਲਟ ਲੱਗੀ ਹੁੰਦੀ ਆ ਤੇ ਮੈਂ ਨਹੀਂ ਇਹਨਾਂ ਨੂੰ ਨਵਾ ਵੀ ਜਾਂਦੀ, ਪਰ ਮੈਂ ਜਦੋਂ ਬਾਲਟੀਆਂ ਦੇਖਦਾ, ਬਾਲਟੀਆਂ 'ਚ ਹੱਥ ਹੈਂਡ ਵਾਸ਼ ਕਰਨ ਨੂੰ ਵੀ ਪਾਣੀ ਹੈ ਨਹੀਂ ਸੀ।
ਚਲੋ ਧੰਨਵਾਦ ਇਹਨਾਂ ਕਿ ਆਪਣੇ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਮੇਨ ਭਾਈਚਾਰਾ ਹੈਗਾ, ਸ਼ਹਿਰਾਂ ਦੇ ਵਿੱਚ ਕਈ ਵਾਰ ਪਤਾ ਹੀ ਨਹੀਂ ਲੱਗਦਾ ਬੰਦੇ ਨੂੰ।
ਹੁਣ ਭੈਣ ਭਰਾ ਐਵੇਂ ਕਹੀਏ ਸਾਰੇ ਰੋਟੀ ਪਾਣੀ ਵਿਚਾਰੀ ਨੂੰ ਬੈਠੀ ਨਹੀਂ ਜਿੰਨੀ ਜੋਗੇ ਸਾਰੇ ਦੇ ਕੇ ਜਾਂਦੇ ਆ।
ਆਹੋ, ਕੁੜੀਆਂ ਦੇ ਸਿਰ ਤੇ ਵੇਖ ਹੀ ਲਿਆ ਕਿੰਨੀ ਕੁ ਜ਼ਿੰਮੇਵਾਰੀ ਆ।
ਜ਼ਰੂਰਤਾਂ ਹੋਰ ਵੀ ਲੇਡੀਜ਼ ਨੂੰ ਬਹੁਤ ਜ਼ਰੂਰਤਾਂ ਹੁੰਦੀਆਂ, ਇੱਕ ਇਹਨੂੰ ਕੇਅਰ ਟੇਕਰ ਵਾਸਤੇ ਹਰ ਵਕਤ ਲੇਡੀਜ਼ ਦੀ ਲੋੜ ਆ।
ਹੁਣ ਸਾਡੀ ਮਾਂ ਵੀ ਸਾਰੀਆਂ ਕੁੜੀਆਂ ਨੇ ਸਾਂਭੀ ਆ।
ਚੱਲੀ ਉਹਦਾ ਮਾਤਾ ਤੁਰ ਫਿਰ ਲੈਂਦੇ ਆ ਮਾੜਾ ਚੰਗਾ?
ਹਾਂ, ਤੁਰ ਲੈਂਦੇ ਆ।
ਹੈ?
ਆਪ ਹੀ ਚਲੀ ਜਾਂਦੀ ਆ, ਬੈਠ ਜਾਂਦੀ।
ਅੱਛਾ, ਲੈਟਰਿਨ ਬਾਥਰੂਮ ਵਿੱਚ ਕਰ ਦਿੰਦੇ?
ਨਹੀਂ, ਜਾਂਦੀ ਲੈਟਰਿਨ ਦਾ, ਵਾਸ਼ਰੂਮ ਦਾ ਕਈ ਵਾਰ ਨਾਲਾ ਨੂਲਾ ਨਹੀਂ ਨਾ ਖੋਲਦਾ, ਹੱਥ ਨਹੀਂ ਹੈਗੇ ਤੇ ਹੁਣ ਤਾਂ ਪਲਾਸਟਿਕ ਵਾਲੀ ਨਾਲੇ ਵਾਲੀ।
ਇਹਨਾਂ ਦੇ ਇਹਨਾਂ ਦਾ ਜਿਹੜਾ ਘਰ ਵਾਲਾ ਉਹ ਕਦੋਂ ਦੇ ਪੂਰੇ?
ਉਹਨੂੰ 5-6 ਸਾਲ ਹੋ ਗਏ।
ਅੱਛਾ, ਇਹ ਇਕੱਲਾ ਭਰਾ?
ਹਾਂ, ਆ ਇਹਦੇ ਦਾਦੇ ਦਾ ਵਾ, ਪੜਦਾਦੇ ਦਾਦੇ ਦੇ ਭਰਾ ਦਾ ਵਾ।
ਅੱਛਾ, ਠੀਕ ਆ।
ਦਾਦਾ ਹੀ ਆ ਸਮਝ ਲਓ, ਦਾਦੇ ਦਾ ਭਰਾ ਵਾ, ਉਹਦੀ ਜਗ੍ਹਾ ਵਾ ਇਹ।
ਅੱਛਾ, ਉਹ ਕਿਤੇ ਪਾਸੇ ਰਹਿੰਦੇ ਹੋਣਗੇ।
ਵੀਰੇ ਐ ਨੂੰ ਹੋ ਜਿਹਦੇ ਕੱਪੜੇ ਬਦਲ ਦਿੰਦੇ।
ਕੋਈ ਗੱਲ ਨਹੀਂ, ਮਾਤਾ ਬਦਲ ਲਓ, ਮਾਤਾ ਬਦਲ ਲਓ। ਆ ਜਾ ਬਾਹਰ ਆ ਜਾਂਦੇ ਆਪਾਂ। ਹਾਂ, ਚਲਾ ਜਾ ਮਾਂ। ਵਾਹਿਗੁਰੂ ਭਲਾ ਕਰੇ ਤੁਹਾਨੂੰ। ਵੇਖ ਲਓ ਜ਼ਮਾਨਾ ਕਿਹੋ ਜਿਹਾ ਆ ਗਿਆ, ਵੇਖ ਲਓ।